ਲੜਕੀਆਂ ਦੀ ਬਾਕਸਿੰਗ ਦੇ ਵਿੱਚ ਇੱਕ ਲੜਕਾ ਮਤਲਬ ਆ ਜਾਂਦਾ ਹੈ ਤੇ ਉਹ ਇਟਲੀ ਦੀ ਜਿਹੜੀ ਮਤਲਬ ਬਾਕਸਰ ਸੀਗੀ, ਉਹਨੂੰ ਪਹਿਲੇ 45 ਸੈਕਿੰਡ ਦੇ ਵਿੱਚ ਹੀ ਇੱਕੋ ਹੀ ਮੁੱਕਾ ਮਾਰ ਕੇ ਉਹਦੀ ਜਾਨ ਨਿਕਲਣ ਵਾਲੀ ਕਰ ਦਿੰਦਾ, ਉਹ ਰੋਂਦੀ ਹੋਈ ਬਾਹਰ ਹੋ ਜਾਂਦੀ ਹੈ ਤੇ ਬਾਅਦ 'ਚ ਪਤਾ ਲੱਗਦਾ ਹੈ ਕਿ ਉਹ ਬਾਇਓਲੋਜੀਕਲ ਜੈਂਡਰ ਟੈਸਟ ਫੇਲ ਹੋਇਆ ਹੋਇਆ ਬੰਦਾ ਮਤਲਬ ਲੇਡੀਜ਼ ਦੀ ਬਾਕਸਿੰਗ ਦੇ ਵਿੱਚ ਆ ਗਿਆ ਸੀ। ਮੇਰਾ ਖਿਆਲ ਹੈ ਓਲੰਪਿਕ ਦੇ ਵਿੱਚ ਇਸ ਪੱਧਰ ਦੀ ਮਿਸਮੈਨੇਜਮੈਂਟ ਕਦੇ ਵੀ ਨਹੀਂ। ਜਿਹੜਾ ਵੈਸਟ ਦਾ ਇੱਕ ਬਹੁਤ ਸਾਡੇ ਦਿਮਾਗ 'ਚ ਬਣਾਇਆ ਗਿਆ ਸੀ ਨਾ, ਬਹੁਤ ਵੱਡਾ ਡੰਕਾ ਵੱਜਿਆ ਹੋਇਆ ਸੀ ਕਿ ਉਹ ਤਾਂ ਬਹੁਤ ਹੀ ਸੁਪੀਰੀਅਰ ਲੋਕ ਨੇ, ਅਸੀਂ ਇਨਫੀਰੀਅਰ ਹਾਂ। ਇਹ ਅੰਗਰੇਜ਼ਾਂ ਦੇ ਰਾਜ ਕਰਕੇ ਸਾਡੇ ਮਨ 'ਚ ਵਸਿਆ ਹੋਇਆ ਸੀ।
e-Mission Punjabi.
Punjab ਤੋਂ ਓਲੰਪਿਕ ਪਿੰਡ ਤੱਕ ਅੱਜ ਦੀ ਇਹ ਚਰਚਾ, ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਲਈ ਤੁਹਾਡਾ ਸਵਾਗਤ, welcome.
ਸ਼ੁਕਰੀਆ ਪਿੰਡ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਪੈਰਿਸ ਓਲੰਪਿਕ ਦੀ ਜਿਹੜੀ ਹੈ ਚਰਚਾ, ਉਹ ਕਈ ਪਾਸਿਆਂ ਤੋਂ ਉੱਭਰ ਕੇ ਸਾਹਮਣੇ ਆ ਰਹੀ ਹੈ ਤੇ ਚਿੰਤਾਵਾਂ ਦੀ ਵੀ ਇੱਕ ਲੰਮੀ ਲਾਈਨ ਖਿੱਚੀ ਜਾ ਰਹੀ ਹੈ। ਕਹਿਣ ਦਾ ਭਾਵ ਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਕੇਂਦਰ ਸਰਕਾਰ ਨੇ ਉੱਥੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ, ਉੱਥੇ ਨਾਲ ਹੀ ਪੈਰਿਸ ਦੇ ਜਿਹੜੇ ਪ੍ਰਬੰਧ ਨੇ, ਖਾਸ ਕਰਕੇ ਉੱਥੋਂ ਦਾ ਜਿਹੜਾ ਓਲੰਪਿਕ ਪਿੰਡ ਹੈ, ਉਹਦੀਆਂ ਜਿਹੜੇ ਹਾਲਾਤ ਨੇ, ਮਾੜੇ ਪ੍ਰਬੰਧ, ਉਹ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆ ਰਹੇ ਨੇ। ਕਹਿਣ ਦਾ ਭਾਵ ਕਿ ਜਦੋਂ ਵੀ ਕੋਈ ਦੇਸ਼ ਆਪਣੇ ਮੁਲਕ ਦੇ ਵਿੱਚ ਓਲੰਪਿਕ ਕਰਵਾਉਂਦਾ ਹੈ ਤਾਂ ਉਹਦਾ ਮਕਸਦ ਇਹ ਹੁੰਦਾ ਹੈ ਕਿ ਉਸ ਦੇਸ਼ ਦੀ ਵਾਹ ਵਾਹ ਹੋਏ, ਸ਼ਾਨ ਜਿਹੜੀ ਉਹ ਬਾਹਰ ਵੀ ਜਾਵੇ, ਪਤਾ ਲੱਗੇ ਕਿ ਉਸ ਦੇਸ਼ ਨੇ ਇੱਕ ਆਹੀਆ ਕੀਤਾ ਹੈ ਤੇ ਉਸ ਦੇਸ਼ ਦਾ ਆਹ ਢਾਂਚਾ ਹੈ। ਪਰੰਤੂ ਪੈਰਿਸ ਦਾ ਜਿਹੜਾ ਖੁੱਲ੍ਹ ਕੇ ਸਾਹਮਣੇ ਚਿਹਰਾ ਮੋਹਰਾ ਆ ਰਿਹਾ ਹੈ ਕਿ ਖਿਡਾਰੀਆਂ ਨੂੰ ਉੱਥੇ ਕਈ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇੱਥੋਂ ਤੱਕ ਕਿ ਚੋਰੀਆਂ ਵੀ ਖਿਡਾਰੀਆਂ ਨੂੰ ਸਹਿਣ ਕਰਨ ਲਈ ਮਜਬੂਰ ਹੋਣਾ ਪੈ ਰਿਹਾ। ਕਈ ਤਰ੍ਹਾਂ ਦੇ ਜਿਹੜੇ ਪ੍ਰਬੰਧ ਉੱਥੋਂ ਦੇ ਖਾਮੀਆਂ। ਤੇ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਪੰਜਾਬ ਦਾ ਖੇਡਾਂ ਦੇ ਵਿੱਚ ਇੱਕ ਹਿੰਦੁਸਤਾਨ ਪੱਧਰ ਦੀ ਜੇਕਰ ਗੱਲ ਹੋਵੇ ਤਾਂ ਵੱਡਾ ਜ਼ਿਕਰ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਜਿਹੜੀ ਹੈ ਰਾਜਸੀ ਪ੍ਰਵਾਨਗੀ ਮੰਗੀ ਭਾਰਤ ਸਰਕਾਰ ਤੋਂ, ਉਹ ਨਹੀਂ ਮਿਲੀ। ਤੇ ਇਹ ਚਰਚਾ ਕਈ ਪੱਖਾਂ ਤੋਂ ਵੱਡੇ ਪੱਧਰ ਤੇ ਸਾਹਮਣੇ ਆ ਰਹੀ ਹੈ। ਆਪਾਂ ਕਿਵੇਂ ਮੰਨਦੇ ਹਾਂ ਕਿ ਇਹ ਜਿਹੜੀ ਰਾਜਸੀ ਪ੍ਰਵਾਨਗੀ ਉੱਤੇ ਕਿਉਂ ਇਹ ਮਤਲਬ ਰੋਕ ਲੱਗੀ? ਜੇ ਰੋਕ ਲੱਗੀ ਤਾਂ ਵੱਡੇ ਕਾਰਨ ਕੀ ਜਿਹੜੇ ਉਭਰ ਕੇ ਖੁੱਲ੍ਹ ਕੇ ਸਾਹਮਣੇ ਜਿਹੜੇ ਅੰਦਰੂਨੀ ਲਿਹਾਜ਼ ਤੋਂ ਆ ਰਹੇ ਨੇ? ਜੀ।
ਭਿੰਡਰ ਸਾਹਿਬ, ਦੇਖੋ, ਭਗਵੰਤ ਮਾਨ ਜੀ ਕਿਉਂਕਿ ਐਂਟਰਟੇਨਮੈਂਟ ਇੰਡਸਟਰੀ ਚੋਂ ਆਏ ਨੇ, ਖੇਡ ਪ੍ਰੇਮੀ ਨੇ, ਮਤਲਬ ਇਹਨਾਂ ਬਾਰੇ ਮਸ਼ਹੂਰ ਹੈਗਾ ਕਿ ਖੇਡਾਂ 'ਚ ਕਾਫੀ ਦਿਲਚਸਪੀ ਰੱਖਦੇ ਨੇ। ਆਪਾਂ ਨੇ ਦੇਖਿਆ ਕਿ ਪਹਿਲਾਂ ਕ੍ਰਿਕਟ ਦਾ ਵੀ ਦੇਖਣ ਗਏ ਸੀਗੇ ਧਰਮਸ਼ਾਲਾ, ਤੇ ਉੱਥੇ ਇੱਕ ਪਲੇਅਰ ਨੇ ਚੰਨੀ ਦੀ ਸ਼ਿਕਾਇਤ ਕਰੀ ਸੀ। ਮਤਲਬ ਇਹਨਾਂ ਦਾ ਰੁਚੀ ਹੈਗੀ ਹੈ ਕਹਿ ਲਓ। ਹੁਣ ਇਹਨਾਂ ਨੇ ਉੱਥੇ ਜਿਹੜਾ ਆਪਣੀ ਹਾਕੀ ਦਾ ਮੈਚ ਸੀਗਾ ਸੈਮੀਫਾਈਨਲ, ਉਹ ਦੇਖਣ ਜਾਣਾ ਸੀਗਾ, ਉਹਦੇ ਲਈ ਇਹਨਾਂ ਨੇ ਇਜਾਜ਼ਤ ਮੰਗੀ। ਮੇਰਾ ਖਿਆਲ ਕੋਈ ਅੜਿੱਕਾ ਪੈਣਾ ਨਹੀਂ ਸੀ ਚਾਹੀਦਾ, ਪਰ ਕਿਉਂਕਿ ਇਹ ਉਹਨਾਂ ਦੇ ਨਾਲ ਮੇਰਾ ਖਿਆਲ ਗੁੱਡ ਬੁੱਕਸ ਦੇ ਵਿੱਚ ਨਹੀਂ ਹੈਗੇ, ਜਾਂ ਕਹਿ ਲਓ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਆਪਸੀ ਕਾਫੀ ਕਲੇਸ਼ ਚੱਲਿਆ ਹੋਇਆ ਹੈ, ਉਹਦੇ ਤਹਿਤ ਕਹਿ ਲਓ, ਜਾਂ ਇੱਕ ਰੀਜ਼ਨ ਇਹ ਵੀ ਹੋ ਸਕਦਾ ਜਿਹੜਾ ਉਹਨਾਂ ਨੇ ਸਹੀ ਰੀਜ਼ਨ ਦਿੱਤਾ ਹੈ, ਜਿਹੜਾ ਉਹਨਾਂ ਨੇ ਸਹੀ ਵੀ ਹੋ ਸਕਦਾ ਉਹ, ਕਿ ਸਿਕਿਉਰਿਟੀ ਦਾ ਤਾਮ ਝਾਮ ਹੈ ਜਿਹੜਾ ਉਹ ਕਾਫੀ ਵੱਡਾ ਹੈ ਪੰਜਾਬ ਦੇ CM ਦੇ ਲਈ। ਸੋ ਉਹ ਕਹਿੰਦੇ ਇੰਨੀ ਜਲਦੀ ਅਸੀਂ ਇੰਨੀ ਸਿਕਿਉਰਿਟੀ ਦਾ ਪ੍ਰਬੰਧ ਉੱਥੇ ਇੰਟਰਨੈਸ਼ਨਲ ਪੱਧਰ ਤੱਕ ਨਹੀਂ ਕਰ ਸਕਦੇ, ਵੀ ਇਸ ਕਰਕੇ ਇੰਨੀ ਇਹ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ, ਟਾਈਮ ਥੋੜ੍ਹਾ ਹੈ, ਇੰਨੇ ਥੋੜ੍ਹੇ ਟਾਈਮ ਦੇ ਵਿੱਚ ਅਸੀਂ ਨਹੀਂ ਕਰ ਸਕਦੇ। ਪਰ ਇਹ ਹੈ ਕਿ ਇਸ ਤਰੀਕੇ ਦੇ ਨਾਲ ਓਵਰਆਲ ਆਪਣਾ ਵਿਸ਼ਵ ਗੁਰੂ ਦਾ ਰੁਤਬਾ ਹੈ ਇੰਡੀਅਨ ਸਟੇਟ ਦਾ, ਤੇ ਜਿਸ ਤਰ੍ਹਾਂ ਅਸੀਂ ਕੈਨੇਡਾ ਅਮਰੀਕਾ ਤੱਕ ਜਾ ਕੇ ਆਪਣੇ ਵਿਰੋਧੀਆਂ ਨੂੰ ਚਕਵਾ ਵੀ ਦਿੰਦੇ ਹਾਂ। ਆਸਟ੍ਰੇਲੀਆ ਨੇ ਪਿੱਛੇ ਜਿਹੇ ਇੱਕ ਮਤਲਬ ਵੀਡੀਓ ਦੇ ਉੱਪਰ ਪਾਬੰਦੀ ਵੀ ਲਾਈ ਹੈ ਇੰਡੀਆ ਦੇ ਉੱਪਰ ਕਿ ਇਹਨਾਂ ਦੇ ਜਿਸ ਤਰ੍ਹਾਂ ਜਸੂਸ ਉੱਥੇ ਕੰਮ ਕਰਦੇ ਨੇ। ਮੇਰਾ ਖਿਆਲ ਹੈ ਨੈਟਵਰਕ ਤਾਂ ਇੰਨਾ ਕੁ ਵੱਡਾ ਹੈਗਾ ਕਿ ਇੱਕ CM ਨੂੰ ਸਿਕਿਉਰਿਟੀ ਦਿੱਤੀ ਜਾ ਸਕਦੀ ਹੈ। 2 ਮਿੰਟ ਲਈ ਇਮੇਜਿਨ ਕਰੀਏ ਕਿ ਮੰਨ ਲਓ ਕਿਸੇ ਬੀਜੇਪੀ ਦੇ CM ਨੇ ਇਜਾਜ਼ਤ ਮੰਗੀ ਹੁੰਦੀ ਤਾਂ ਕੀ ਨਾ ਹੋਣੀ ਸੀ। ਮਤਲਬ ਥੋੜ੍ਹਾ ਜਿਹਾ ਸਿਆਸੀ ਪੱਖ ਆ ਜਾਂਦਾ ਹੈ। ਇਹ ਜ਼ਰੂਰ ਹੈ ਕਿ ਬਾਰਡਰ ਸਟੇਟ ਹੈ, ਇੱਥੇ ਦੇ CM ਦੀ ਜਾਨ ਨੂੰ ਥੋੜ੍ਹਾ ਜਿਹਾ ਖਤਰਾ ਰਹਿੰਦਾ ਵੀ ਵੱਧ ਹੈ। ਪਹਿਲਾਂ ਵੀ ਸਾਡੇ ਮਤਲਬ ਆਪਾਂ ਨੂੰ ਪਤਾ ਹੀ ਹੈ ਕਿ ਕੈਰੋਂ ਸਾਹਿਬ ਤੋਂ ਲੈ ਕੇ ਬੇਅੰਤ ਸਿੰਘ ਤੱਕ CM ਤੇ ਹਮਲੇ ਵੀ ਹੋਏ ਨੇ ਸਾਡੇ CM ਮਤਲਬ ਮਾਰੇ, ਪਰ ਹਾਲਾਤ ਪੰਜਾਬ ਦੀ ਬਹੁਤ ਠੀਕ ਵੀ ਨਹੀਂ।
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਕੇਂਦਰ ਵੱਲੋਂ ਜਿਹੜੀ ਗੱਲ ਇੱਕ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਜਾਜ਼ਤ ਮੰਗਣ ਦੇ ਵਿੱਚ ਦੇਰੀ ਕਰ ਦਿੱਤੀ ਗਈ, ਤੇ ਦੂਜਾ Z+ ਸੁਰੱਖਿਆ ਦੀ ਤੁਸੀਂ ਜਿਵੇਂ ਗੱਲ ਕਰ ਰਹੇ ਹੋ, ਕੀ ਫਿਰ ਦੇਰੀ ਕਿਉਂ ਕੀਤੀ ਗਈ ਜਦੋਂ ਕਿ ਜੇ ਜਾਣਾ ਹੀ ਸੀ ਤਾਂ ਫਿਰ ਇਹਦੇ ਵਿੱਚ?
ਦੇਰੀ
ਜੀ
ਉਹ ਤਾਂ ਮਾਨ ਸਾਹਿਬ ਦੇ ਪ੍ਰੋਗਰਾਮ ਆਪਾਂ ਨੂੰ ਪਤਾ ਹੀ ਹੈ ਵੀ ਆਖਰੀ ਮਿੰਟ ਤੇ ਹੀ ਬਣਦੇ ਨੇ, ਪਤਾ ਨਹੀਂ ਕਦ ਮੂਡ ਬਣਿਆ ਹੋਵੇ, ਕਦੋਂ ਸਲਾਹ ਹੋਈ ਹੋਵੇ। ਇਹਨਾਂ ਕੰਮਾਂ ਨੂੰ ਵੈਸੇ ਤਾਂ ਹੈ ਕਿ ਜਿਸ ਤਰ੍ਹਾਂ ਹੋਰ ਕੇਸਾਂ 'ਚ ਵੀ ਆਪਾਂ ਦੇਖਿਆ ਫੰਡ ਮੰਗਣ ਦੇ ਕੇਸ 'ਚ ਵੀ ਮਤਲਬ ਢਿੱਲ ਤਾਂ ਇੱਕ ਸਰਕਾਰੀ ਪੱਧਰ ਦੀ ਜਾਂ ਦਫ਼ਤਰੀ ਜਾਂ ਪ੍ਰਸ਼ਾਸਨਿਕ ਪੱਧਰ ਦੀ ਹੈਗੀ ਹੈ ਕਿ ਲੰਬੀ ਸੋਚ ਨਹੀਂ, ਇਹ ਨਹੀਂ ਦੇਖਦੇ ਕਿ ਅੱਗੇ ਦੇਰੀ ਇਸ ਗੱਲ ਦੇ ਵਿੱਚ ਹੋਊਗੀ ਜਾਂ ਹੋਰ ਵੀ ਪ੍ਰਬੰਧ ਹੋਣਗੇ, ਉਹ ਚੀਜ਼ ਦੀ ਘਾਟ ਤਾਂ ਹੈਗੀ ਹੈ। ਪਰ ਫਿਰ ਵੀ ਥੋੜ੍ਹਾ ਇਹਦੇ 'ਚ ਲੱਗਦਾ ਹੈ ਕਿ ਸਿਆਸੀ ਪੱਖ ਵੀ ਹੈਗਾ। ਬਾਕੀ ਇਹ ਹੈ ਕਿ ਮਾਨ ਸਾਹਿਬ ਤਾਂ ਵੈਸੇ ਵੀ ਸਿਕਿਉਰਿਟੀ ਦਾ ਮਜ਼ਾਕ ਉਡਾਉਂਦੇ ਰਹੇ ਨੇ ਦੂਜੇ ਲੋਕਾਂ ਦਾ, ਤੇ ਮਤਲਬ ਕਹਿੰਦੇ ਹੁੰਦੇ ਸੀ ਵੀ ਪੋਲਟਰੀ ਫਾਰਮ ਖੋਲ੍ਹ ਲੈਣ ਭਾਈ ਜੇ ਇੰਨਾ ਤਾਮ ਝਾਮ ਹੈ, ਪਰ ਹੁਣ ਜਿੰਨਾ ਇਹਨਾਂ ਨੇ ਤਾਮ ਝਾਮ ਇਕੱਠਾ ਕਰ ਲਿਆ, ਪੁਰਾਣੇ ਰਿਕਾਰਡ ਸਾਰੇ ਟੁੱਟ ਗਏ ਨੇ।
ਜੀ। ਹੂੰ ਹੂੰ ਜੀ।
ਤਿੰਨ ਤਾਂ ਹੁਣ ਲਗਭਗ ਮੇਰਾ ਖਿਆਲ ਹੈ ਫਾਇਰ ਬ੍ਰਿਗੇਡ ਹੁੰਦੇ ਨੇ ਇਹਦੇ ਕਾਫਲੇ ਦੇ ਵਿੱਚ, ਇੰਨਾ ਸਾਰਾ ਕੁਝ ਤਾਂ ਪੈਰਿਸ ਦੇ ਵਿੱਚ ਕਰਨਾ ਬਹੁਤ ਔਖਾ।
ਜਾਂ ਤਾਂ ਫਿਰ ਇਹ ਹੈ ਕਿ ਉਹਨਾਂ ਨੂੰ ਕਹਿ ਦਿੰਦੇ ਕਿ ਕੋਈ ਗੱਲ ਨਹੀਂ ਸਿਕਿਉਰਿਟੀ ਦੀ ਵੀ ਮੈਂ ਇੱਦਾਂ ਹੀ ਚਲੇ ਜਾਵਾਂ ਭਾਈ, ਤੇ ਇਹ ਗੱਲ ਵੀ ਨਹੀਂ ਹੋਈ ਹੋਣੀ।
ਹੂੰ
ਸੋ ਉਹਨਾਂ ਨੇ ਮੇਰਾ ਖਿਆਲ ਹੈ ਕਿ ਟਾਈਮ ਸਿਰ ਰਿਪਲਾਈ ਵੀ ਨਹੀਂ ਕੀਤਾ, ਪਰ ਉਹਨਾਂ ਨੇ ਥੋੜ੍ਹਾ ਜਿਹਾ ਇਹ ਵੀ ਦਿਖਾਇਆ ਹੋਣਾ ਕਿ ਕੋਈ ਗੱਲ ਨਹੀਂ, ਅਸੀਂ ਰੋਕਣ 'ਤੇ ਆਈਏ ਤਾਂ ਰੋਕ ਵੀ ਸਕਦੇ ਹਾਂ। ਸੋ ਇਹਦਾ ਸਿਆਸੀ ਪੱਖ ਵੀ ਹੈ, ਪ੍ਰਸ਼ਾਸਨਿਕ ਪੱਖ ਵੀ ਹੈਗਾ।
ਹੂੰ ਕਹਿਣ ਦਾ ਭਾਵ ਕਿ ਮੰਗੀ ਗਈ ਰਾਜਸੀ ਜਿਹੜੀ ਹੈ ਪ੍ਰਵਾਨਗੀ ਜਾਣ ਦੀ, ਤਾਂ ਉਹਦੇ ਤੇ ਰਾਜਸੀ ਇੱਕ ਪੱਧਰ ਦਾ ਇੱਕ ਅਟੈਕ ਵੀ ਮੰਨ ਸਕਦੇ ਹਾਂ ਕਿ ਨੋ ਜਿਹੜੀ ਨੰਨਾ ਵਜ੍ਹਾ। ਖੈਰ, ਦੂਜੇ ਬੰਨੇ ਜੇਕਰ ਦੇਖਿਆ ਜਾਵੇ ਕਿ ਪੰਜਾਬ ਸਰਕਾਰ ਲਈ ਕਹਿ ਲਈ ਕਿ ਆਪ ਧਿਰ ਲਈ ਇੱਕ ਸਿਆਸੀ ਮੁੱਦਾ ਵੀ ਜ਼ਰੂਰ ਹੈ ਕਿ ਪੰਜਾਬ ਦੇ ਬਹੁਤ ਸਾਰੇ ਖਿਡਾਰੀ ਖਾਸ ਕਰਕੇ ਹਾਕੀ ਦੇ ਵਿੱਚ ਜਿਹੜੀ ਚੰਗੀ ਹੁਣ ਤੱਕ ਭੱਲ ਉਹਨਾਂ ਨੇ ਮਾਰੀ ਜਾ ਰਹੀ ਹੈ ਉੱਥੇ, ਖਾਸ ਕਰਕੇ ਜਦੋਂ ਆਸਟ੍ਰੇਲੀਆ ਨੂੰ ਹਰਾਇਆ 52 ਸਾਲਾਂ ਬਾਅਦ, ਤਾਂ ਅਜਿਹੇ ਮਾਹੌਲ ਦੇ ਵਿੱਚ ਜੇਕਰ ਪੰਜਾਬ ਦੇ ਮੁੱਖ ਮੰਤਰੀ ਹੌਸਲਾ ਅਫਜ਼ਾਈ ਲਈ ਖਿਡਾਰੀਆਂ ਦੇ ਕੋਲ ਹੁੰਦੇ ਨੇ ਤਾਂ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਤੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਲਈ ਇੱਕ ਮਿਹਣਾ ਵੀ ਹੈ। ਖੈਰ, ਇਹ ਅੱਗੇ ਵੇਖਣਾ ਹੋਵੇਗਾ ਕਿ ਜਿਹੜੀ ਆਪ ਧਿਰ ਇਹਨੂੰ ਰਾਜਸੀ ਮੰਚ ਉੱਤੇ ਅਗਲੇ ਸਮੇਂ ਕਿਵੇਂ ਯੂਜ਼ ਕਰਦੀ ਹੈ, ਪਰੰਤੂ ਭਾਰਤ ਸਰਕਾਰ ਦਾ ਜਿਹੜਾ ਵਿਦੇਸ਼ ਮੰਤਰਾਲੇ ਦਾ ਜਿਹੜਾ ਪੱਖ ਮੋਟੇ ਤੌਰ ਤੇ ਡਾਕਟਰ ਸਾਹਿਬ ਆ ਰਿਹਾ, ਉਹ ਅਸਲ 'ਚ ਹੈ ਕੀ ਹੈ?
ਉਹ ਹੈ ਸਿਕਿਉਰਿਟੀ ਵਾਲਾ ਹੀ ਕਹਿ ਰਹੇ ਨੇ ਉਹ ਤਾਂ ਆਪਣੇ ਵੱਲੋਂ, ਤਾਂ ਉਹ ਕਹਿ ਰਹੇ ਨੇ ਵੀ ਇੰਨੀ ਜਲਦੀ ਅਸੀਂ ਇੰਨੀ ਵੱਡਾ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਕਰ ਸਕਦੇ। ਪਰ ਆਪਾਂ ਨੂੰ ਪਤਾ ਹੈ ਕਿ ਬੀਜੇਪੀ ਵੀ ਤੇ ਆਮ ਆਦਮੀ ਪਾਰਟੀ ਵੀ ਇਹ ਹਰ ਚੀਜ਼ ਦਾ ਸਿਆਸੀਕਰਨ ਤਾਂ ਕਰ ਹੀ ਲੈਂਦੇ ਨੇ।
ਹੂੰ
ਮੋਦੀ ਸਾਹਿਬ ਦਾ ਆਪਾਂ ਦੇਖਿਆ ਹੀ ਹੈ ਕਿ ਜਿਹੜਾ ਵੀ ਉੱਥੇ ਜਿੱਤਦਾ ਹੈ ਮੈਡਲ ਵਾਲਾ, ਫਟਾਫਟ ਉਹਨੂੰ ਫੋਨ ਕਰਕੇ ਵਧਾਈਆਂ, ਹੋਰ ਉਹਨਾਂ ਨਾਲ ਫੋਟੋਆਂ ਖਿਚਾ ਕੇ ਪਾਉਣੀਆਂ। ਤੇ ਜਿਸ ਤਰੀਕੇ ਨਾਲ ਆਪਾਂ ਦੇਖਿਆ ਵੀ ਉਹ ਗੋਲਡ ਮੈਡਲਿਸਟ ਲੜਕੀਆਂ ਜਿਨ੍ਹਾਂ ਨਾਲ ਪਹਿਲਾਂ ਫੋਟੋਆਂ ਖਿਚਾਉਣ ਲਈ ਭੱਜੇ ਫਿਰਦੇ ਸੀ, ਫਿਰ ਜਦੋਂ ਉਹਨਾਂ ਨੂੰ ਮੁਸ਼ਕਲਾਂ ਆਈਆਂ ਤਾਂ ਕਿਸੇ ਨੇ ਉਹਦਾ ਨਾਂ ਮਤਲਬ ਬਾਤ ਵੀ ਨਹੀਂ ਸੀ ਪੁੱਛੀ। ਸੋ ਕ੍ਰੈਡਿਟ ਲੈਣ ਦੀ ਜਿਹੜੀ ਗੇਮ ਹੈ ਸਿਆਸੀ ਤੌਰ 'ਤੇ ਸਪੋਰਟਸ ਦਾ, ਜਿਹੜੇ ਸਾਡੇ ਸਪੋਰਟਸ ਆਈਕਨਸ ਨੇ, ਸਾਡੇ ਸਪੋਰਟਸ ਮਤਲਬ ਖਿਡਾਰੀ ਨੇ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਪੱਧਰ 'ਤੇ, ਉਹਨਾਂ ਦੇ ਨਾਲ ਲੱਗ ਕੇ ਮਾਣ ਤਾਣ ਖੱਟਣ ਦੀ ਤਾਂ ਸਾਰਿਆਂ ਦੀ ਇੱਛਾ ਹੈ, ਬੀਜੇਪੀ ਦੀ ਖਾਸ ਕਰਕੇ ਰਹੀ ਹੈ। ਮਾਨ ਸਾਹਿਬ ਵੀ ਇਸ ਗੱਲ ਨੂੰ ਦਾ ਸਿਆਸੀਕਰਨ ਤਾਂ ਕਰਨਗੇ ਕਿ ਦੇਖੋ ਜੀ ਅਸੀਂ ਮਤਲਬ ਆਪਣੇ ਪਲੇਅਰਾਂ ਦਾ ਹੌਸਲਾ ਵਧਾਉਣ ਜਾਣਾ ਸੀਗਾ, ਸਾਨੂੰ ਉੱਥੇ ਵੀ ਨਹੀਂ ਜਾਣ ਦਿੱਤਾ ਗਿਆ, ਦੇਖੋ ਮਤਲਬ ਮਾਮੂਲੀ ਜਿਹੀ ਗੱਲ ਹੈ, ਕਿਸ ਤਰ੍ਹਾਂ ਦਾ ਇਹ ਰਾਜ ਭਾਗ ਹੈ, ਇਹ ਤਾਂ ਚੱਲੂਗੀ ਇਹ ਗੱਲ ਤਾਂ ਆਉਣ ਵਾਲੇ ਦਿਨਾਂ 'ਚ।
ਹੂੰ
ਪਰ ਮੇਰਾ ਖਿਆਲ ਇਹ ਹੈ ਕਿ ਇਹ ਗੱਲ ਨੂੰ ਅਵੋਇਡ ਕਰਨਾ ਚਾਹੀਦਾ ਦੋਨੇ ਪਾਰਟੀਆਂ ਨੂੰ ਕਿ ਤੁਸੀਂ ਪਲੇਅਰਾਂ ਦਾ ਜੇ ਜੈਨੂਅਨਲੀ ਤੁਸੀਂ ਮਦਦਗਾਰ ਹੋ ਜਾਂ ਜੈਨੂਅਨਲੀ ਉਹ 'ਚ ਹਿੱਸਾ ਲੈਂਦੇ ਹੋ ਤਾਂ ਇਹਨਾਂ ਨੂੰ ਦਾ ਸਿਆਸੀਕਰਨ ਨਹੀਂ ਕੀਤਾ ਜਾਣਾ ਚਾਹੀਦਾ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਇਹ ਜਿਵੇਂ ਸੱਚੀ ਮੁੱਚੀ ਦੀ ਖੇਡ ਸਿਆਸਤ ਆਪਾਂ ਮੰਨ ਸਕਦੇ ਹਾਂ ਤੇ ਪੰਜਾਬ ਤੇ ਕੇਂਦਰ ਦਰਮਿਆਨ, ਭਾਵੇਂ ਕਿ ਮਾਮਲਾ ਉਹ ਓਲੰਪਿਕ ਪਿੰਡ ਦਾ ਹੈ, ਕਹਿਣ ਦਾ ਭਾਵ ਕਿ ਪੰਜਾਬ ਨਾਲ ਆ ਜੁੜਦਾ ਭਿੜਦਾ। ਖੈਰ, ਉੱਥੇ ਜੇਕਰ ਪੈਰਿਸ ਦੀ ਜਿਹੜੀ ਹੈ ਉੱਥੇ ਓਲੰਪਿਕ ਖੇਡ ਪਿੰਡ ਦੀ ਜਿਹੜੀ ਚਰਚਾ ਸਾਹਮਣੇ ਆ ਰਹੀ ਹੈ, ਉੱਥੇ ਵੀ ਪ੍ਰਬੰਧ ਬੜੇ ਢਿੱਲੇ ਸਾਹਮਣੇ ਆ ਰਹੇ ਨੇ। ਕਈ ਤਰ੍ਹਾਂ ਦੀਆਂ ਜਿਹੜੀਆਂ ਦੁਸ਼ਵਾਰੀਆਂ ਇਹ ਜਿਹੜੀਆਂ ਖਿਡਾਰੀਆਂ ਨੂੰ ਸਹਿਣੀਆਂ ਪੈ ਰਹੀਆਂ ਨੇ। ਕਹਿਣ ਦਾ ਭਾਵ ਕਿ ਜਿਹੜੀਆਂ ਸਹੂਲਤਾਂ ਨੇ ਨਾ, ਉਹ ਕਾਫੀ ਮਨਫੀ ਹਾਲਤ ਦੇ ਵਿੱਚ ਨੇ। ਕਈ ਤਰ੍ਹਾਂ ਦੇ ਜਿਹੜੇ ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਜਿਹੜਾ ਫਰਾਂਸ ਸਰਕਾਰ ਨੇ ਜਾਂ ਫਰਾਂਸ ਨੇ ਦੇਖਣਾ ਤਾਂ ਇਹ ਸੀ ਓਲੰਪਿਕ ਕਰਵਾ ਕੇ ਕਿ ਅਸੀਂ ਬੱਲੇ ਬੱਲੇ ਕਰਵਾਈਏ ਆਪਣੀ ਜਿਹੜੀ ਉਹਨਾਂ ਨਿਸ਼ਾਨਾ ਮਾਤਾ ਜੋ ਵੀ ਉਹਨਾਂ ਦਾ ਹੁਣ ਤੱਕ ਇਤਿਹਾਸ ਦੇ ਵਿੱਚ ਸੁਣਿਆ ਜਾਂਦਾ ਹੈ ਕਿ ਫਰਾਂਸ ਇੱਥੋਂ ਅਰਥ ਵਿਵਸਥਾ ਪੱਖੋਂ ਇੱਥੇ ਖੜਾ ਹੈ ਜਾਂ ਉੱਥੇ ਖੜਾ ਹੈ, ਪਰੰਤੂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਉਹ ਤਾਂ ਇੱਕ ਬੜੇ ਵਿਕਾਸਸ਼ੀਲ ਦੇਸ਼ ਵਾਂਗ ਹੀ ਉੱਥੋਂ ਦਾ ਜਿਹੜਾ ਮਾਹੌਲ ਸਾਹਮਣੇ ਆ ਰਿਹਾ। ਡਾਕਟਰ ਸਾਹਿਬ, ਇਹ ਕੀ ਫਰਾਂਸ ਦੇ ਵਿੱਚ ਇਹ ਕੋਈ ਪੁਰਾਣਾ ਪਿਛੋਕੜ ਹੀ ਇੱਦਾਂ ਦਾ ਹੈ ਜਾਂ ਹੁਣ ਓਲੰਪਿਕ ਪਿੰਡ ਦੇ ਵਿੱਚੋਂ ਹੀ ਅਜਿਹੀ ਚਰਚਾ ਸਾਹਮਣੇ ਆ ਰਹੀ ਹੈ ਕਿ ਖਿਡਾਰੀਆਂ ਦੇ ਕੋਲ ਜਿਹੜੇ ਰਹਿਣ ਰਾਤ ਕੱਟਣ ਲਈ ਢੁਕਵੇਂ ਏਸੀ ਪ੍ਰਬੰਧ ਨਹੀਂ, ਹਾਲਾਂਕਿ ਗਰਮੀ ਦਾ ਉੱਥੇ ਵੱਡਾ ਪ੍ਰਕੋਪ ਜਿਹੜਾ ਸਾਹਮਣੇ ਆਇਆ, ਤੇ ਜਿਹੜੀਆਂ ਖਿਡਾਰੀਆਂ ਨੂੰ ਇੱਧਰ ਉੱਧਰ ਲਿਜਾਣ ਲਈ ਬੱਸਾਂ ਨੇ ਉਹ ਵੀ ਕਈ ਖਿਡਾਰੀਆਂ ਨੂੰ, ਖਾਸ ਕਰਕੇ ਬਾਕਸਿੰਗ ਦੇ ਕੁਝ ਖਿਡਾਰੀਆਂ ਨੂੰ ਨਾਨ ਏਸੀ ਬੱਸ ਦੇ ਵਿੱਚ ਸਫ਼ਰ ਕਰਨ ਲਈ ਮਜਬੂਰ ਹੋਣਾ ਪਿਆ। ਕਈ ਤਰ੍ਹਾਂ ਦੀਆਂ ਹੋਰ ਗੱਲਾਂ ਸਾਹਮਣੇ ਆਈਆਂ ਡਾਕਟਰ ਸਾਹਿਬ।
ਇਹ ਠੀਕ ਹੈ ਤੁਹਾਡੀ ਗੱਲ, ਓਵਰਆਲ ਕਾਫੀ ਇਲ ਆਰਗੇਨਾਈਜ਼ਡ ਓਲੰਪਿਕ ਹੈ ਇਹ। ਮੇਰਾ ਖਿਆਲ ਹੈ ਪਹਿਲਾਂ ਕਿਸੇ ਵੀ ਓਲੰਪਿਕ 'ਚ ਕਿਸੇ ਵੀ ਦੇਸ਼ ਨੇ ਕੀਤਾ ਚਾਹੇ, ਇਸ ਪੱਧਰ ਦੀ ਮੇਰਾ ਖਿਆਲ ਹੈ ਮਿਸਮੈਨੇਜਮੈਂਟ ਸਾਹਮਣੇ ਨਹੀਂ ਆਈ ਕਦੇ ਵੀ। ਹੁਣ ਤੁਸੀਂ ਇਹ ਦੇਖੋ ਵੀ ਇੰਤਹਾ ਇਹ ਹੈ ਕਿ ਲੜਕੀਆਂ ਦੀ ਬਾਕਸਿੰਗ ਦੇ ਵਿੱਚ ਇੱਕ ਲੜਕਾ ਮਤਲਬ ਆ ਜਾਂਦਾ ਹੈ ਤੇ ਉਹ ਇਟਲੀ ਦੀ ਜਿਹੜੀ ਮਤਲਬ ਬਾਕਸਰ ਸੀਗੀ ਉਹਨੂੰ ਪਹਿਲੇ 45 ਸੈਕਿੰਡ ਦੇ ਵਿੱਚ ਹੀ ਇੱਕੋ ਹੀ ਮੁੱਕਾ ਮਾਰ ਕੇ ਉਹਦੀ ਜਾਨ ਨਿਕਲਣ ਵਾਲੀ ਕਰ ਦਿੰਦਾ, ਉਹ ਰੋਂਦੀ ਹੋਈ ਬਾਹਰ ਹੋ ਜਾਂਦੀ ਹੈ ਤੇ ਬਾਅਦ 'ਚ ਪਤਾ ਲੱਗਦਾ ਹੈ ਕਿ ਉਹ ਬਾਇਓਲੋਜੀਕਲ ਜੈਂਡਰ ਟੈਸਟ ਫੇਲ ਹੋਇਆ ਹੋਇਆ ਬੰਦਾ ਮਤਲਬ ਲੇਡੀਜ਼ ਦੀ ਬਾਕਸਿੰਗ ਦੇ ਵਿੱਚ ਆ ਗਿਆ ਸੀ।
ਹੂੰ
ਮੇਰਾ ਖਿਆਲ ਹੈ ਓਲੰਪਿਕ ਦੇ ਵਿੱਚ ਇਸ ਪੱਧਰ ਦੀ ਮਿਸਮੈਨੇਜਮੈਂਟ ਕਦੇ ਵੀ ਨਹੀਂ ਹੋਈ ਔਰ ਇਹਦੀ ਹਾਹਾਕਾਰ ਮੱਚੀ ਹੋਈ ਹੈ ਸਾਰੀ ਦੁਨੀਆ 'ਚ।
ਹੂੰ ਹੂੰ
ਰੂਸ ਦਾ ਇੱਕ ਜਿਹੜਾ ਮਤਲਬ ਤੈਰਾਕ ਸੀਗਾ ਉਹਨੂੰ ਗੰਦੇ ਪਾਣੀ ਦੇ ਵਿੱਚ, ਨਦੀ ਦੇ ਵਿੱਚ ਜਿੱਥੇ ਉਹਨੇ ਤਾਰੀ ਲਾਈ, ਉਹਨੂੰ ਉਲਟੀਆਂ ਲੱਗ ਗਈਆਂ।
ਹੂੰ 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 ਜੀ ਜੀ
ਪੰਜ ਪੰਜ ਛੇ ਛੇ ਜਿਹੜੇ ਖਿਡਾਰੀ ਨੇ ਉਹਨੂੰ ਬਾਥਰੂਮ ਸ਼ੇਅਰ ਕਰਨੇ ਪੈ ਰਹੇ। ਏਸੀ ਬੱਸਾਂ ਦੀ ਤਾਂ ਗੱਲ ਹੈ ਹੀ ਹੈ, ਨਾਲ ਚੋਰੀਆਂ ਮਤਲਬ ਹੋਣ ਦੀ ਇਹ ਵੀ ਖਬਰਾਂ ਮਿਲੀਆਂ ਨੇ ਕਿ ਉਹਨਾਂ ਦਾ ਸਮਾਨ ਚੋਰੀ ਹੋ ਗਿਆ ਪਲੇਅਰਾਂ ਦਾ।
ਹੂੰ
ਆਪਣੇ ਇਹ ਵੀ ਦੱਸਿਆ ਗਿਆ ਕਿ ਆਪਣਿਆਂ ਨੇ ਸ਼ਾਇਦ ਇੱਥੋਂ ਏਸੀ ਭੇਜੇ ਨੇ ਉਹਨਾਂ ਨੂੰ, ਮਤਲਬ ਇਸ
ਹਾਂਜੀ ਜੀ ਜੀ, ਗੱਲ ਸਾਹਮਣੇ ਆ ਰਹੀ ਹੈ ਕਿ ਭਾਰਤ ਸਰਕਾਰ ਨੇ ਅਖੀਰ ਨੂੰ ਤਾਂ ਕਿ ਖਿਡਾਰੀਆਂ ਨੂੰ ਘੱਟੋ ਘੱਟ ਜਿਹੜੀ ਰਾਤ ਸੌਖਾ ਉੱਥੇ ਗਰਮੀ ਤੋਂ ਨਿਕਲੇ। ਜੀ ਬਿਲਕੁਲ,
ਬੇਸਿਕ ਸਹੂਲਤਾਂ ਤਾਂ ਮਿਲ ਸਕਣ ਨਾ ਉਹਨਾਂ ਨੂੰ। ਅੱਛਾ, ਇਹਦੇ 'ਚ ਕਾਰਨ ਥੋੜ੍ਹਾ ਜਿਹਾ ਵੱਡਾ ਇਹ ਵੀ ਹੈ ਕਿ ਇੱਕ ਤਾਂ ਕਲਾਈਮੇਟ ਚੇਂਜ ਤਾਂ ਚਲੋ ਆ ਹੀ ਰਹੀ ਹੈ, ਜਿਹੜਾ ਵੈਸਟ ਦਾ ਇੱਕ ਬਹੁਤ ਸਾਡੇ ਦਿਮਾਗ 'ਚ ਬਣਾਇਆ ਗਿਆ ਸੀ ਨਾ, ਬਹੁਤ ਵੱਡਾ ਡੰਕਾ ਵੱਜਿਆ ਹੋਇਆ ਸੀ ਕਿ ਉਹ ਤਾਂ ਬਹੁਤ ਹੀ ਸੁਪੀਰੀਅਰ ਲੋਕ ਨੇ, ਅਸੀਂ ਇਨਫੀਰੀਅਰ ਹਾਂ, ਇਹ ਅੰਗਰੇਜ਼ਾਂ ਦੇ ਰਾਜ ਕਰਕੇ ਸਾਡੇ ਮਨ 'ਚ ਵਸਿਆ ਹੋਇਆ ਸੀ।
ਹੂੰ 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 ਜੀ ਜੀ
ਕਿਉਂ ਹੈ, ਤੁਸੀਂ ਦੇਖੋਗੇ ਕਿ ਈਵਨ ਇੰਗਲੈਂਡ ਦੇ ਵਿੱਚ ਸਾਰੇ ਥਾਵਾਂ ਤੇ, ਜੇ ਅਮਰੀਕਾ ਦੇ ਵਿੱਚ ਵੀ, ਮਤਲਬ ਮੈਂ ਤਾਂ ਅਕਸਰ ਇਹ ਕਹਿੰਦਾ ਹੁੰਦਾ ਕਿ ਅਮਰੀਕਾ ਜੇ ਤੁਸੀਂ ਜਾਣਾ ਤਾਂ ਉੱਥੇ ਬੱਸ ਦੇ ਵਿੱਚ ਸਫ਼ਰ ਕਰਕੇ ਦੇਖੋ, ਫਿਰ ਪਤਾ ਲੱਗਦਾ ਅਸਲੀ ਅਮਰੀਕਾ ਕੀ ਹੈ।
ਹੂੰ
ਮਤਲਬ ਉਹ ਇੱਕ ਦਿਖਾਵਾ ਹੈ ਨਾ ਜਿਹੜਾ ਸ਼ਹਿਰਾਂ ਦੀ ਚਮਕ ਦਮਕ ਦਾ, ਉਹ ਅਸਲ 'ਚ ਦਿਖਾਵਾ ਹੀ ਸੀ। ਫਰਾਂਸ ਦੇਖੋ, ਯੂਰਪ ਦਾ ਕਿਸੇ ਟਾਈਮ ਦੇ ਵਿੱਚ ਸਭ ਤੋਂ ਮਤਲਬ ਆਪਣੇ ਆਪ ਨੂੰ ਬਹੁਤ ਸੁਪੀਰੀਅਰ ਸਮਝਣ ਵਾਲਾ ਮਤਲਬ ਮੁਲਕ ਸੀਗਾ, ਪਰ ਉਹਨਾਂ ਦਾ ਪੜ੍ਹਾਈ ਲਿਖਾਈ 'ਚ ਹੋਰ ਫਰੈਂਚ ਰੈਵੋਲੂਸ਼ਨ ਤੋਂ ਲੈ ਕੇ ਹਰ ਗੱਲ ਤੋਂ ਲੀਡਰ ਸੀਗੇ ਇੱਕ ਕਿਸਮ ਦੇ, ਔਰ ਸਭਿਅਤਾ ਦਾ ਉਹ ਆਪਣੇ ਆਪ ਨੂੰ ਸਿਖਰ ਸਮਝਦੇ ਸੀ ਔਰ ਬੜੀ ਐਰੋਗੈਂਸ ਹੈ ਉਹਨਾਂ ਦੇ ਵਿੱਚ।
ਹੂੰ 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 ਜੀ ਜੀ
ਸੀ ਕਿਸੇ ਦੇ ਨਾਲ, ਅੰਗਰੇਜ਼ਾਂ ਨਾਲ ਉਹਨਾਂ ਦੀ ਇਸ ਤਰ੍ਹਾਂ ਦੀ ਲਾਗ ਡਾਟ ਸੀਗੀ। ਹੁਣ ਪਿੱਛੇ ਜਿਹੇ ਜਿੰਨੇ ਕੁ ਵੀ ਬੰਦੇ ਜਾ ਕੇ ਆਏ ਨੇ, ਮੇਰੇ ਇੱਕ ਦੋਸਤ ਨੇ ਮੈਨੂੰ ਦੱਸਿਆ ਕਿ ਉੱਥੇ ਜੇਬਾਂ ਕੱਟੀਆਂ ਜਾਂਦੀਆਂ ਨੇ ਰੇਲਵੇ ਸਟੇਸ਼ਨਾਂ ਦੇ ਉੱਪਰ ਮੰਗ ਤੇ, ਮਤਲਬ ਤੁਹਾਨੂੰ ਲੱਗਦਾ ਵੀ ਤੁਸੀਂ ਕਿਸੇ ਥਰਡ ਰੇਟ ਕਿਸਮ ਦਾ ਜਿਹੜਾ ਮਤਲਬ ਕੰਟਰੀ ਹੁੰਦਾ ਉਹਦੇ ਵਿੱਚ ਟਰੈਵਲ ਕਰ ਰਹੇ ਹੋ, ਹਰ ਕਿਸਮ ਦੀ ਠੱਗੀ ਹੈ।
ਹੂੰ ਅੱਛਾ ਜੀ।
ਸੋ ਉਹ ਜਿਹੜਾ ਸਾਨੂੰ ਇੱਕ ਨਕਸ਼ਾ ਦਿੱਤਾ ਗਿਆ ਸੀ ਨਾ, ਕਿਉਂਕਿ ਉਹ ਅਫਰੀਕਾ ਨੂੰ ਲੁੱਟਦੇ ਸੀ ਪਹਿਲਾਂ, ਏਸ਼ੀਆ ਨੂੰ ਲੁੱਟਦੇ ਸੀ, ਇੱਥੇ ਦੇ ਮਾਲ ਦੀ ਜਿਹੜੀ ਚਮਕ ਦਮਕ ਉੱਥੇ ਦਿਖਾ ਦਿੰਦੇ ਸੀ, ਹੁਣ ਲੁੱਟ ਘੱਟ ਰਹੀ ਹੈ ਇਸ ਦੇ ਵਿੱਚ, ਕ੍ਰਾਈਸਿਸ ਵੱਧ ਰਿਹਾ, ਤੀਏ ਦਿਨ ਉੱਥੇ ਮੁਜ਼ਾਹਰੇ ਹੋ ਰਹੇ ਨੇ, ਬੁਰੀ ਹਾਲਤ ਹੈ ਮਤਲਬ ਸੁਸਾਇਟੀਜ਼ ਦੀ, ਮਾਈਗ੍ਰੈਂਟਸ ਬਹੁਤ ਆ ਗਏ ਨੇ, ਲੋਕਲ ਤੇ ਮਾਈਗ੍ਰੈਂਟ ਦਾ ਝਗੜਾ ਬਹੁਤ ਜ਼ਿਆਦਾ ਹੈ।
ਹੂੰ
ਸੋ ਉਹ ਲੋਕ ਆਮ ਤੌਰ ਤੇ ਜੇ ਤੁਸੀਂ ਦੇਖੋਗੇ ਕਿ ਜਿਹੜਾ ਗਰਾਊਂਡ ਰਿਐਲਿਟੀ ਹੈ ਜਿਹੜੀ, ਉਹ ਸਾਡੇ ਤੋਂ ਬਹੁਤ ਜ਼ਿਆਦਾ ਵਧੀਆ ਨਹੀਂ ਹੈ। ਮਤਲਬ ਜਾ ਕੇ ਦੇਖਦੇ ਹਾਂ ਕਿ ਜਿਹੜਾ ਕ੍ਰਾਈਮ ਦਾ ਰੇਟ ਹੈ ਜਾਂ ਲੋਅਰ ਲੈਵਲ ਦਾ ਹੈ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਸਲਮਸ ਨੇ, ਜਦੋਂ ਤੁਸੀਂ ਉੱਥੇ ਜਾ ਕੇ ਦੇਖਦੇ ਹੋ ਤਾਂ ਬੁਰੀ ਹਾਲਤ, ਨਰਕ ਵਰਗਾ ਹੀ ਕੰਮ ਹੈ ਬਿਲਕੁਲ।
ਹੂੰ ਹੂੰ
ਪਰ ਜਿਹੜਾ ਉੱਥੇ ਗੌਰਮੈਂਟ ਹੈ, ਪਿਛਲੇ ਕਾਫੀ ਸਮੇਂ ਤੋਂ ਇਨਸਟੇਬਿਲਿਟੀ ਹੈ ਫਰਾਂਸ ਦੇ ਵਿੱਚ, ਮਤਲਬ ਉਹਨਾਂ ਨੂੰ ਇਸ ਹਾਲਾਤ ਦੇ ਵਿੱਚ ਆਰਗੇਨਾਈਜ਼ ਨਹੀਂ ਸੀ ਕਰਨਾ ਚਾਹੀਦਾ ਓਲੰਪਿਕ, ਜੇ ਉਹਨਾਂ ਦੀ ਸੱਤਾ ਨਹੀਂ ਸੀ।
ਹੂੰ ਹੂੰ
ਪਰ ਹੁਣ ਜਿਸ ਤਰ੍ਹਾਂ ਉਹਨਾਂ ਨੇ ਕੀਤਾ, ਜੋ ਜਲੂਸ ਨਿਕਲ ਰਿਹਾ ਹੈ, ਉਹ ਸਾਰੀ ਦੁਨੀਆ ਦੇ ਸਾਹਮਣੇ ਮਜ਼ਾਕ ਉੱਡ ਰਿਹਾ ਉਹਨਾਂ ਦਾ।
ਹੂੰ
ਪਰ ਸਾਰੇ ਪਲੇਅਰ ਨੇ ਵੀ ਜਿਹੜੇ ਵਿਚਾਰੇ ਮਤਲਬ ਉਹ ਕਿਸਮ ਦੇ ਨਾਲ ਵਿਕਟਮ ਬਣੇ ਹੋਏ ਨੇ ਇਸ ਗੱਲ ਦਾ ਕਿ ਮਤਲਬ ਜੇ ਖਾਣਾ ਹੀ ਠੀਕ ਨਹੀਂ ਹੈ, ਜੇ ਸੌਣਾ ਹੀ ਠੀਕ ਨਹੀਂ ਹੈ, ਜੇ ਸਿਕਿਉਰਿਟੀ ਹੀ ਨਹੀਂ ਹੈ ਪਲੇਅਰਾਂ ਦੀ, ਇੰਟਰਨੈਸ਼ਨਲ ਲੈਵਲ ਦੇ ਪਲੇਅਰਾਂ ਦੀ, ਤਾਂ ਫਿਰ ਕਿਸ ਤਰ੍ਹਾਂ ਦਾ ਸਟੇਸ਼ਨ ਹੈ ਉੱਥੇ, ਕਿਸ ਤਰ੍ਹਾਂ ਸਾਰੀ ਦੁਨੀਆ ਨੂੰ ਮਤਲਬ ਇਹ ਦਿਖਾ ਰਹੇ ਨੇ।
ਹੂੰ ਹੂੰ
ਖੈਰ ਦੁਨੀਆ ਤਾਂ ਦੇਖ ਹੀ ਰਹੀ ਹੈ ਹੁਣ, ਕਿਉਂਕਿ ਕੁਛ ਪਹਿਲਾਂ ਇਹ ਵੀ ਹੁੰਦਾ ਸੀ ਕਿ ਇਹੋ ਜਿਹੀਆਂ ਚੀਜ਼ਾਂ ਢੱਕੀਆਂ ਜਾਂਦੀਆਂ ਹੋਣਗੀਆਂ, ਹੁਣ ਤਾਂ ਹਰ ਇੱਕ ਹੀ ਜਰਨਲਿਸਟ ਹੈ, ਹਰ ਇੱਕ ਦੇ ਹੱਥ 'ਚ ਕੈਮਰਾ ਹੈ, ਹਰ ਇੱਕ ਹੱਥ 'ਚ, ਮਤਲਬ ਇਹ ਵੀ ਹੁਣ ਲੁਕਦੀ ਨਹੀਂ ਚੀਜ਼ ਕੋਈ ਵੀ।
ਹੂੰ ਜੀ
ਤੋ ਮੇਰਾ ਖਿਆਲ ਉਹਨਾਂ ਦਾ ਓਵਰਆਲ ਉਹਨਾਂ ਦਾ ਜਲੂਸ ਨਿਕਲ ਰਿਹਾ ਹੈ। ਮਤਲਬ ਇੱਦਾਂ ਲੱਗਦਾ ਹੈ ਵੀ ਜਿਵੇਂ ਬੰਗਲਾਦੇਸ਼ ਦੇ ਵਿੱਚ ਮਤਲਬ ਓਲੰਪਿਕ ਹੋ ਰਹੀ ਹੋਵੇ, ਸ਼ਾਇਦ ਬੰਗਲਾਦੇਸ਼ 'ਚ ਵੀ ਬੈਟਰ ਹੁੰਦੀ ਉਹਦੇ ਨਾਲੋਂ, ਕਿਉਂਕਿ ਜਿਹੜਾ ਗਰੀਬ ਹੁੰਦਾ ਉਹ ਇਸ ਗੱਲ ਬਾਰੇ ਕੌਨਸ਼ੀਅਸ ਬਹੁਤ ਹੁੰਦਾ।
ਹੂੰ ਹੂੰ ਜੀ, ਬਿਲਕੁਲ ਬਿਲਕੁਲ। ਕਿਉਂਕਿ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਯੂਰਪੀਅਨ ਕੰਟਰੀਆਂ ਦੀ, ਇਹਨਾਂ ਕੰਟਰੀਆਂ ਦੀ, ਗੋਰਿਆਂ ਦੇ ਬੜੀ ਭੱਲ ਸੀਗਾ ਪਹਿਲਾਂ, ਬੜੀ ਚਰਚਾ ਹੁੰਦੀ ਸੀ ਕਿ ਉਹ ਹਾਲਾਂਕਿ ਜਿਹੜੇ ਵੱਡੇ ਇਵੈਂਟਸ ਹੁਣ ਤੱਕ ਉਹੀ ਕਰਵਾਉਂਦੇ ਰਹੇ ਆ।
ਤਾਂ ਨਕਸ਼ਾ ਨਾ
ਤਾਂ ਜਦੋਂ ਬੀਜਿੰਗ ਦੇ ਵਿੱਚ, ਚਾਈਨਾ ਦੇ ਵਿੱਚ ਇਹ ਓਲੰਪਿਕ ਹੁੰਦੀ ਹੈ ਪਿਛਲੀ ਵਾਰ, ਪਿਛਲੀ ਤੋਂ ਪਿਛਲੀ ਵਾਰ, ਤਾਂ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਗਾ ਦਿੱਤਾ, ਇੰਨੀ ਸੋਹਣੀ ਸਜਾਵਟ ਕੀਤੀ ਕਿ ਉਹ ਜਿਹੜੇ ਗੋਰਿਆਂ ਨੂੰ ਉਹਨਾਂ ਨੇ ਮਾਤ ਪਾ ਦਿੱਤਾ ਕਿ ਇਹ ਯੂਰਪੀਅਨ ਕੰਟਰੀ ਇਹ ਨਾ ਕਹਿਣ ਕਿ ਏਸ਼ੀਆਈ ਲੋਕ ਜਿਹੜੇ ਮੁਲਕ ਨੇ ਉਹ ਓਲੰਪਿਕ ਵਗੈਰਾ ਨਹੀਂ ਕਰ ਸਕੇ। ਹਾਲਾਂਕਿ ਇਹ ਪੈਰਿਸ ਵਾਲਿਆਂ ਨੇ ਕਈ 20, 30, 40 ਸਾਲ ਪਹਿਲਾਂ ਇਹ ਆਪਣੀ ਮੰਗੀ ਹੋਣੀ ਹੈ ਇਹ ਓਲੰਪਿਕ ਜਿਹੜੀ ਅਸੀਂ 2024 ਦੇ ਵਿੱਚ ਅਸੀਂ ਕਰਾਵਾਂਗੇ। ਅੱਜ ਨਹੀਂ, ਤਿਆਰੀ ਕਰਨ ਵਾਸਤੇ ਵੀ 10-12 ਸਾਲ ਓਲੰਪਿਕ ਐਸੋਸੀਏਸ਼ਨ ਇਹਨਾਂ ਨੂੰ ਦਿੰਦੇ ਆ, ਤੇ 25-30 ਸਾਲ ਪਹਿਲਾਂ ਘੱਟੋ ਘੱਟ ਉਹ ਆਪਣੀ ਰੱਖਦੇ ਆ ਕਿ ਸਾਨੂੰ ਇਸ ਸਾਲ ਅਸੀਂ ਕਰਵਾਵਾਂਗੇ, ਜਾਂ ਇਹਦੀ ਸੀਨੀਅਰਟੀ ਮਤਲਬ ਸੂਚੀ ਹੀ ਇੰਨੀ ਲੰਬੀ ਜਾਂਦੀ ਹੈ ਕਿ ਇੰਨੇ ਸਾਲ ਲੱਗ ਹੀ ਜਾਂਦੇ ਆ। ਸ਼ਾਇਦ ਅਜਿਹੀ ਵਜ੍ਹਾ ਹੀ ਭਾਰਤ ਹਾਲੇ ਹੀ ਨਹੀਂ ਕਰ ਰਿਹਾ ਕਿ ਅਸੀਂ ਵੀ ਓਲੰਪਿਕ ਕਦੇ ਕਰਵਾ ਲਈਏ। ਜੀ।
ਬਿਲਕੁਲ ਬਿਲਕੁਲ, ਲੰਬੀ ਤਿਆਰੀ ਹੁੰਦੀ ਹੈ, ਪਹਿਲਾਂ ਹੀ ਲਿਸਟਾਂ ਬਣ ਜਾਂਦੀਆਂ ਨੇ ਕਿ ਇਸ ਤੋਂ ਬਾਅਦ ਅਗਲਾ ਮੁਲਕ ਕਿਹੜਾ ਐਲੀਜੀਬਲ ਹੈ, ਬੜਾ ਕੰਪੀਟੀਸ਼ਨ ਹੁੰਦਾ, ਉਹਦੇ ਚੋਂ ਸਿਲੈਕਸ਼ਨ ਹੁੰਦੀ ਹੈ, ਬੜਾ ਕੁਛ ਹੈ। ਪਰ ਇੱਕ ਇੰਟਰਸਟਿੰਗ ਗੱਲ ਤੁਸੀਂ ਭਿੰਡਰ ਸਾਹਿਬ ਹੋਰ ਦੇਖੋ, ਇਹੀ ਕੁਛ ਇੰਡੀਆ ਦੇ ਵਿੱਚ ਜਾਂ ਕਿਤੇ ਹੋਰ ਹੋਇਆ ਹੁੰਦਾ ਤਾਂ ਸਾਡਾ ਜਲੂਸ ਜਿਹੜੀ ਵੈਸਟਰਨ ਪ੍ਰੈਸ ਹੈ ਉਹਨੇ ਬਹੁਤ ਕੱਢਣਾ ਸੀ।
ਹੂੰ ਹੂੰ
ਵੈਸਟਰਨ ਪ੍ਰੈਸ ਦੇ ਵਿੱਚ ਕੁਛ ਨਹੀਂ ਆ ਰਿਹਾ
ਹੂੰ ਜੀ ਜੀ।
ਜਿੰਨੀ ਬੁਰੀ ਹਾਲਤ ਹੈ ਉਸ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕੋਈ ਹੋਰ ਥਰਡ ਵਰਲਡ ਕੰਟਰੀ ਹੁੰਦਾ ਜਾਂ ਮੁਸਲਿਮ ਕੰਟਰੀ ਹੁੰਦਾ, ਉਹਦਾ ਜਲੂਸ ਉਹਨਾਂ ਨੇ ਜੋ ਕੱਢਣਾ ਸੀ ਉੱਥੇ ਦੀ ਪ੍ਰੈਸ ਨੇ, ਮਤਲਬ
ਹੂੰ ਹੂੰ ਜੀ ਜੀ।
ਉਹਨਾਂ ਨਹੀਂ ਜਿੰਨਾ ਬੁਰਾ ਹਾਲਤ ਹੈ ਉਨੀ ਵੈਸਟਰਨ ਪ੍ਰੈਸ ਦੇ ਵਿੱਚ ਉਹਦੀ ਹਾਹਾਕਾਰ ਨਹੀਂ ਮੱਚ ਰਹੀ, ਉਹਨਾਂ ਦੇ ਟੀਵੀ ਉੱਪਰ ਹੋਰ ਉਨੀ ਖਬਰ ਨਹੀਂ ਆ ਰਹੀ, ਤੁਸੀਂ ਦੇਖੋਗੇ।
ਹੂੰ
ਪਰ ਇਹ ਹੈ ਕਿ ਇੱਕ ਗੱਲ ਬਿਲਕੁਲ ਕਲੀਅਰ ਹੈ ਕਿ ਜਿਹੜਾ ਸਾਨੂੰ ਪੈਰਿਸ ਨੂੰ ਤਾਂ ਯੂਰਪ ਦਾ ਦਿਲ ਕਹਿੰਦੇ ਸੀ ਨਾ, ਵੈਸਟਰਨ ਸਿਵਲਾਈਜੇਸ਼ਨ ਦਾ ਪੈਰਿਸ ਗੜ੍ਹ ਰਿਹਾ
ਹੂੰ ਹਾਂਜੀ। ਹੂੰ ਹੂੰ ਜੀ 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 ਬਿਲਕੁਲ।
ਦੇ ਵਿੱਚ ਸਭ ਤੋਂ ਉੱਪਰ ਉੱਥੇ ਦੇ ਫਿਲਾਸਫਰ ਹੋਰ ਮਤਲਬ ਉਹ ਟੌਪ ਦੇ ਮੰਨੇ ਜਾਂਦੇ ਸੀ। ਇੱਥੋਂ ਤੱਕ ਸਾਡੇ ਇੱਥੇ ਟੀਚਰ ਹੁੰਦੇ ਸੀਗੇ ਜੋਸ਼ੀ ਸਾਹਿਬ, ਉਹ ਇੰਗਲੈਂਡ ਬਹੁਤ ਦੇਰ ਰਹੇ, BBC ਦੇ ਵਿੱਚ ਰਹੇ, ਉਹ ਕਿਤੇ ਉੱਥੇ ਪੈਰਿਸ ਦੇ ਵਿੱਚ ਗਏ ਤਾਂ ਉਹ ਪੋਇਟਰੀ ਪੜ੍ਹ ਰਹੇ ਸੀ ਕਿਤੇ, ਉਹਨੇ ਕਿਸੇ ਫਰੈਂਚ ਜਿਹੜਾ ਕੁਲੀਗ ਸੀ ਉਹਨੇ ਪੁੱਛਿਆ, ਉਹ ਕਹਿੰਦਾ ਕੀ ਪੜ੍ਹ ਰਹੇ ਹੋ? ਉਹ ਕਹਿੰਦਾ ਮੈਂ ਇੰਗਲਿਸ਼ ਪੋਇਟਰੀ ਪੜ੍ਹ ਰਿਹਾ। ਉਹ ਕਹਿੰਦਾ ਅੰਗਰੇਜ਼ੀ 'ਚ ਥੋੜ੍ਹਾ ਪੋਇਟਰੀ ਹੁੰਦੀ ਹੈ, ਪੋਇਟਰੀ ਤਾਂ ਹੁੰਦੀ ਹੈ ਉਹ ਫਰੈਂਚ ਦੇ ਵਿੱਚ ਹੈ। ਮਤਲਬ
ਹੂੰ ਜੀ ਬਿਲਕੁਲ।
ਕਿਸੇ ਟਾਈਮ ਪਰ ਬਿਊਟੀ ਦੇ ਵਿੱਚ ਮਤਲਬ ਇਹ ਮੰਨਿਆ ਜਾਂਦਾ ਸੀ ਵੀ ਪੈਰਿਸ ਦੀਆਂ ਬਿਊਟੀਜ਼ ਹੋਰ, ਮਤਲਬ ਉਹੀ ਪੈਰਿਸ ਦਾ ਹਾਲ ਆਪਣੇ ਸਾਹਮਣੇ ਹੈ।
ਹੂੰ ਹੂੰ ਹੂੰ
ਸੋ ਇੱਕ ਕਿਸਮ ਨਾਲ ਇਹ ਮੇਰਾ ਖਿਆਲ ਹੈ ਪੈਰਾਡਾਈਮ ਸ਼ਿਫਟ ਕਹਿ ਲਓ ਇਹਨੂੰ ਹੋ ਰਹੀ ਹੈ ਕਿ ਵੈਸਟ ਦਾ ਜੋ ਦਬਦਬਾ ਸੀ, ਜੋ ਹੁਣ ਤੱਕ ਉਹਨਾਂ ਨੇ ਵੇਚਿਆ, ਉਹਦੇ ਪਿੱਛੇ ਜਿਹੜੀ ਲੁਕੀ ਹੋਈ ਗੱਲ ਸੀ ਉਹ ਏਸ਼ੀਆ ਤੇ ਅਫਰੀਕਾ ਦੀ ਲੁੱਟ ਸੀ।
ਹੂੰ
ਹੁਣ ਉਹ ਲੁੱਟ ਕਰ ਪਾ ਰਹੇ ਹੋਣੀ, ਇਸ ਕਰਕੇ ਉਹਨਾਂ ਦਾ ਹਾਲ ਹੈ ਜਿਹੜਾ ਮਾੜਾ ਹੋ ਰਿਹਾ।
ਹੂੰ
ਸੋ
ਹੂੰ ਹੂੰ ਹਾਂ, ਬਲਕਿ ਉਲਟਾ ਚਾਈਨਾ ਵਰਗੀ ਕੰਟਰੀ ਜਾਂ ਜਾਪਾਨ ਵਰਗੇ ਉਹ ਹੁਣ ਉਹਨਾਂ ਉੱਤੇ ਜਿਹੜੀ ਹੈ ਆਪਣੀ ਲੁੱਟ ਦੀ ਕੁਛ ਤਲਵਾਰ ਰੱਖਣ ਲੱਗੇ ਆ, ਉਲਟਾ ਵੀ ਆਪਾਂ ਕਈ ਦੇਸ਼ ਜਿਹੜੇ ਏਸ਼ੀਆ ਦੇ।
ਬਿਲਕੁਲ ਬਿਲਕੁਲ, ਮਤਲਬ ਜੇ ਰਸ਼ੀਆ ਨਾਲ ਵੀ ਕੋਈ ਮੁਕਾਬਲਾ ਨਹੀਂ, ਉਹਨੇ ਵੀ ਆਰਗੇਨਾਈਜ਼ ਕੀਤੀਆਂ ਨੇ, even India we for that matter, ਜੇ ਇੰਡੀਆ ਵੀ ਆਰਗੇਨਾਈਜ਼ ਕਰੇ ਤਾਂ ਇੰਨਾ ਘੱਟ ਨਹੀਂ ਹੈ ਕੁਛ।
ਬਿਲਕੁਲ। ਹੂੰ ਜੀ ਜੀ ਬਿਲਕੁਲ।
ਇਹ ਹੈ ਕਿ ਉਹਨਾਂ ਦਾ ਹਾਲ ਮੇਰਾ ਖਿਆਲ ਹੈ ਕਾਫੀ ਮਾੜਾ ਹੈ।
ਹੂੰ ਜੀ।
ਮਤਲਬ ਜਦੋਂ ਆਪਾਂ ਦੇਖਦੇ ਹਾਂ ਕਿ ਸਾਰੇ ਵੈਸਟਰਨ ਕੰਟਰੀਜ਼ ਦਾ ਹੀ ਕਿਸੇ ਨਾ ਕਿਸੇ ਹੱਦ ਤੱਕ ਇਹ ਠੀਕ ਹੈ ਕਿ ਸਾਡੇ ਲੋਕ ਜਦੋਂ ਇੱਥੋਂ ਜਾਂਦੇ ਨੇ, ਸਾਡੇ ਅਸਲ 'ਚ ਗਵਰਨੈਂਸ ਦੀ ਵੀਕਨੈਸ ਹੈ।
ਹੂੰ ਹੂੰ ਜੀ।
ਆਮ ਦੇ ਲਈ ਗਵਰਨੈਂਸ ਦੀ ਸਿਸਟਮ ਸਾਡਾ ਉੱਦਾਂ ਵਰਕਿੰਗ ਨਹੀਂ ਲੱਗਦਾ, ਪਰ ਸਾਡੇ ਇਨਫੋਰਮਲ ਸਿਸਟਮ ਬੜੇ ਜੁਗਾੜ ਹੋਰ ਹੁੰਦੇ ਨੇ। ਉੱਥੇ ਨਾ ਤਾਂ ਜੁਗਾੜ ਸਿਸਟਮ ਬਣਿਆ, ਪੁਰਾਣਾ ਸਿਸਟਮ ਉਹਨਾਂ ਦਾ ਢਹਿ ਢੇਰੀ ਹੋ ਰਿਹਾ ਉਸ ਤਰੀਕੇ ਦੇ ਨਾਲ। ਹੁਣ ਜੇ ਬੱਸਾਂ ਹੀ ਨਹੀਂ ਪ੍ਰੋਵਾਈਡ ਕਰ ਸਕਦੇ, ਏਅਰ ਕੰਡੀਸ਼ਨ ਬੱਸਾਂ ਨਹੀਂ ਪ੍ਰੋਵਾਈਡ ਕਰ ਸਕਦੇ, ਤੁਸੀਂ ਅੰਦਾਜ਼ਾ ਲਾ ਕੇ ਦੇਖੋ ਨਾ ਕਿ ਹਾਲਾਤ ਕੀ ਉੱਥੇ।
ਹੂੰ ਹੂੰ ਹਾਂ ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਹੋ ਗੰਦੇ ਪਾਣੀ ਦੀ ਛੱਪੜੀ ਦੇ ਵਿੱਚ, ਦੱਸੋ ਉਹ ਇੱਕ ਵੱਖਰੀ ਤਰ੍ਹਾਂ ਦਾ ਇੱਕ ਮੁੱਦਾ ਸਾਹਮਣੇ।
ਜੀ।
ਦੂਜਾ ਕਲਾਈਮੇਟ ਦਾ ਵੀ ਫਰਕ ਪੈ ਰਿਹਾ, ਜਿਹੜਾ ਉਹ ਮੁਲਕ ਪਹਿਲਾਂ ਠੰਡੇ ਮੁਲਕ ਸੀਗੇ, ਮਤਲਬ ਆਪਣਾ ਉਹਨਾਂ ਕੁ ਸੰਭਾਲ ਲੈਂਦੇ ਸੀ ਉਹਨਾਂ ਘਰਾਂ ਨੂੰ, ਹੁਣ ਸਾਰੀ ਦੁਨੀਆ ਦੇ ਵਿੱਚ ਤਾਂ ਇੱਕ ਕਿਸਮ ਦੇ ਨਾਲ ਮਤਲਬ ਗਲੋਬਲ ਵਾਰਮਿੰਗ ਹੋ ਰਹੀ ਹੈ, ਬੁਰੀ ਹਾਲਤ ਹੈ।
ਹੂੰ।
ਸੋ ਉਸ ਲੈਵਲ ਦਾ ਉਹਨਾਂ ਕੋਲ ਟੈਕਨੋਲੋਜੀ, ਉਸ ਲੈਵਲ ਦੀ ਉਹਨਾਂ ਕੋਲ ਹੈ ਨਹੀਂ ਇਹ ਚੀਜ਼। ਤੇ ਦੂਜਾ ਮੇਰਾ
ਡਾਕਟਰ ਸਾਹਿਬ, ਜਿਵੇਂ ਫਿਰ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਣ ਤੋਂ ਰੋਕਿਆ ਗਿਆ ਰਾਜਸੀ ਪ੍ਰਵਾਨਗੀ ਦੇਣ ਤੋਂ ਭਾਰਤ ਸਰਕਾਰ ਨੇ, ਕੋਈ ਕੌਮਾਂਤਰੀ ਇਸ਼ਾਰਾ ਨਾ ਹੋਵੇ ਭਾਈ ਰਹਿਣ ਦਿਓ, ਸਾਡੇ ਹਾਲਾਤ ਇਸ ਤਰ੍ਹਾਂ ਦੇ ਬਣ ਰਹੇ ਨੇ ਕਿ ਆ ਕੇ ਉਹ ਦਿੱਲੀ ਬੇਸ ਉਹਨਾਂ ਦੀ ਪਾਰਟੀ ਹੈ, ਕਿਤੇ ਕੋਈ ਪ੍ਰੈਸ ਕਾਨਫਰੰਸ ਨਾ ਕਰਕੇ, ਅਜਿਹਾ ਵੀ ਆਪਾਂ ਮੰਨ ਸਕਦੇ ਹਾਂ ਕਿ ਨਹੀਂ ਅਜਿਹਾ ਆਪਾਂ? ਜੀ
ਨਹੀਂ, ਮੇਰਾ ਨਹੀਂ ਖਿਆਲ ਕਿ ਉਹ ਇੰਨੇ ਸੀਰੀਅਸ ਹੋਣਗੇ ਜਾਂ ਭਗਵੰਤ ਮਾਨ ਨੂੰ ਇੰਨਾ ਸੀਰੀਅਸਲੀ ਲੈਣਗੇ ਉਹ, ਇੰਨਾ ਤਾਂ ਨਹੀਂ ਹੋ ਸਕਦਾ, ਕਿਉਂਕਿ Bhagwant Mann is nobody in Paris.
ਜੀ। ਹੂੰ ਹੂੰ ਜੀ ਜੀ।
ਉਹ ਲੋਕਲ ਲੈਵਲ ਤੇ ਵਿਚਾਰੇ ਉਲਝੇ ਹੋਏ ਨੇ।
ਹੂੰ
ਇਸ ਦੀ ਸੋਚ ਹੈ ਜਿਹੜੀ, ਉਹ ਤਾਂ ਬਹੁਤ ਅੱਛੇ ਆਰਗੇਨਾਈਜ਼ਡ ਮਾਈਂਡ ਦੀ ਹੋਊਗੀ ਨਾ, ਉਹਨਾਂ ਤੋਂ ਤਾਂ ਮਤਲਬ ਟੂਟੀਆਂ ਹੀ ਨਹੀਂ ਸੰਭਾਲੀਆਂ ਜਾ ਰਹੀਆਂ ਆਪਣੀਆਂ। ਸੋ ਇਹ ਤਾਂ ਇਹ ਗੱਲ, ਪਰ ਇਹ ਹੈ ਕਿ ਬਦਨਾਮੀ ਹੋ ਰਹੀ ਹੈ ਉਹਨਾਂ ਦੀ।
ਹੂੰ
ਇਹ ਲੋਕਲ ਹੀ ਹੈ, ਇਹ ਤਾਂ ਸਿਰਫ ਪੰਜਾਬ ਗੌਰਮੈਂਟ ਤੇ ਸੈਂਟਰਲ ਗੌਰਮੈਂਟ ਦਾ ਹੀ ਹੋਊਗਾ। ਇਹ ਹੋ ਸਕਦਾ ਜੈਨੂਅਨਲੀ ਆਪਾਂ ਐਵੇਂ ਕਈ ਵਾਰੀ ਪ੍ਰੈਜੁਡਿਸ ਹੋ ਕੇ ਕਹਿੰਦੇ ਹਾਂ ਕਿ ਸਿਕਿਉਰਿਟੀ ਦਾ ਫਿਕਰ ਹੋਵੇ, ਮੰਨ ਲਓ ਕੋਈ ਮਾੜੀ ਘਟਨਾ ਹੋ ਜਾਵੇ ਉੱਥੇ ਸੀਐਮ ਗਿਆ,
ਹੂੰ। ਹਾਂਜੀ, ਹਾਂ ਜੀ ਜੀ ਜੀ, ਬਿਲਕੁਲ ਬਿਲਕੁਲ, ਮੰਨ ਸਕਦੇ ਹਾਂ, ਬਿਲਕੁਲ। ਜੀ ਜੀ ਜੀ।
ਪਰ ਕਿਉਂਕਿ ਪਾਰਟੀਆਂ ਦਾ ਜਿਹੜਾ ਰੈਪੂਟੇਸ਼ਨ ਹੈ ਉਹ ਇਸ ਤਰ੍ਹਾਂ ਦਾ ਹੈ, ਬੀਜੇਪੀ ਦਾ ਵੀ ਤੇ ਆਮ ਆਦਮੀ ਪਾਰਟੀ ਦਾ ਵੀ, ਕਿ ਇਹ ਛੋਟੀ ਛੋਟੀ ਗੱਲ ਦੇ ਉੱਪਰ ਬਿਲਕੁਲ ਨਿਆਣਿਆਂ ਦੀ ਤਰ੍ਹਾਂ ਮਤਲਬ ਜ਼ਿੱਦ ਕਰਨ ਲੱਗ ਜਾਂਦੇ ਨੇ ਜਾਂ ਲੜ ਪੈਂਦੇ ਨੇ, ਮਤਲਬ ਮੈਚੁਰ।
ਨਹੀਂ, ਹੁਣ ਤਾਂ ਖੈਰ ਗਵਰਨਰ ਵੀ ਨਵੇਂ ਆ ਗਏ ਜਿਹੜੇ ਕਟਾਰੀਆ ਸਾਹਿਬ, ਤਾਂ ਮਾਹੌਲ ਜਿਹੜਾ ਸਿਆਸੀ ਮਾਹੌਲ, ਪ੍ਰਸ਼ਾਸਕੀ ਜਿਹੜਾ ਪੰਜਾਬ ਦਾ ਜਾਂ ਤਾਲਮੇਲ ਜਿਹੜਾ ਬਣਾ ਕੇ ਰੱਖਣਾ ਹੈ, ਅੱਜ ਰਾਸ਼ਟਰਪਤੀ ਹੋਰਾਂ ਨੇ ਵੀ ਇੱਕ ਐਡਰੈਸ ਕੀਤਾ ਹੈ ਸਾਰੇ ਰਾਜਾਂ ਨੂੰ ਕਿ ਰਾਜਪਾਲ ਇਹ ਖਾਸ ਖਿਆਲ ਰੱਖਣ ਕਿ ਰਾਜਾਂ ਤੇ ਕੇਂਦਰ ਦੇ ਵਿੱਚ ਜਿਹੜਾ ਤਾਲਮੇਲ ਹੈ ਉਹਦੇ ਵਿੱਚ ਕੋਈ ਫਰਕ ਨਾ ਪਵੇ, ਉਹ ਬਲਕਿ ਵਧੇ।
ਇਹ ਤਾਂ ਠੀਕ ਹੈ, ਪਰ ਇਹਦੇ 'ਚ ਮੇਰਾ ਖਿਆਲ ਹੈ ਸਿਕਿਉਰਿਟੀ ਕਲੀਅਰੈਂਸ ਦੇ ਵਿੱਚ ਰਾਜਪਾਲ ਦਾ ਜ਼ਿਆਦਾ ਰੋਲ ਨਹੀਂ ਹੋਣਾ, ਇਹ ਤਾਂ ਜ਼ਿਆਦਾਤਰ ਫੋਰਨ ਮਿਨਿਸਟਰੀ ਜਾਂ ਹੋਮ ਮਿਨਿਸਟਰੀ ਦਾ ਹੀ ਇਸ਼ੂ ਹੋਊਗਾ।
ਜੀ ਜੀ।
ਉਹ ਜਿਹੜੀ ਏਜੰਸੀਆਂ ਵਗੈਰਾ ਵੱਲੋਂ ਆਉਂਦੀ ਹੈ, ਕਿਉਂਕਿ ਬਾਹਰ ਬਹੁਤ ਸਾਰੀਆਂ ਫੋਰਸਸ ਸਰਗਰਮ ਹੈਗੀਆਂ ਨੇ, ਜਿਸ ਤਰੀਕੇ ਦੇ ਨਾਲ ਸਾਡੇ ਮੁਲਕ ਦਾ ਇੱਕ ਇੰਪ੍ਰੈਸ਼ਨ ਬਣ ਗਿਆ ਕੈਨੇਡਾ ਦੇ ਵਿੱਚ, ਹੋਰ ਥਾਈਂ, ਮਤਲਬ ਬਹੁਤ ਪੋਲਰਾਈਜੇਸ਼ਨ ਬਹੁਤ ਜ਼ਿਆਦਾ ਹੈ।
ਹੂੰ ਹੂੰ
ਜਿਹੜੇ ਸਰਕਾਰ ਪੱਖੀ ਨੇ ਮਤਲਬ ਤੱਤ, ਉਹ ਵੀ ਬੜੇ ਸਰਗਰਮ ਨੇ, ਤੇ ਜਿਹੜੇ ਸਰਕਾਰ ਵਿਰੋਧੀ ਨੇ ਉਹ ਆਪਸ ਦੇ ਵਿੱਚ ਵੀ ਕਾਫੀ ਉਹਨਾਂ ਦੇ ਉਲਝੇਵੇਂ ਨੇ। ਆਪਾਂ ਇੰਗਲੈਂਡ ਦੇ ਵਿੱਚ ਵੀ ਦੇਖਿਆ, ਕੈਨੇਡਾ 'ਚ ਵੀ ਦੇਖਿਆ, ਅਮਰੀਕਾ 'ਚ ਤਾਂ ਹੈ ਹੀ ਹੈ। ਸੋ ਇਹ ਵੀ ਇੱਕ ਫੈਕਟਰ ਤਾਂ ਹੋਊਗਾ ਕਿ ਇਨਪੁਟਸ ਨੇ ਜਿਹੜੀਆਂ ਸ਼ਾਇਦ ਕੋਈ ਐਸੀਆਂ ਆਈਆਂ ਹੋਣ ਕਿ ਅਸੀਂ ਉਨੀ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਸਕਾਂਗੇ। ਸੋ ਉਹਨਾਂ ਨੂੰ ਵੀ ਹੋ ਸਕਦੀ ਹੈ ਗੱਲ ਕੋਈ ਐਸੀ, ਪਰ ਅੱਛਾ ਰਹਿੰਦਾ ਕਿ ਪੰਜਾਬ ਦੇ ਪਲੇਅਰਾਂ ਨੂੰ ਇੱਥੇ ਦਾ ਸੀਐਮ ਜਾ ਕੇ ਹੱਲਾਸ਼ੇਰੀ ਦਿੰਦਾ ਤਾਂ ਇਹਦਾ ਫਰਕ ਤਾਂ ਪੈਣਾ ਸੀਗਾ ਇਸ।
ਹੂੰ ਹੂੰ ਹੂੰ। ਜੀ ਜੀ ਜੀ, ਬਿਲਕੁਲ ਜੀ। ਹੂੰ ਹੂੰ ਹਾਂ, ਕਿਉਂਕਿ ਖਾਸ ਕਰਕੇ ਜੇਕਰ ਹਾਕੀ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਬਹੁ ਗਿਣਤੀ ਯਾਨੀ ਕਿ ਕਰੀਬ ਜਿਹੜੇ ਖਿਡਾਰੀ ਨੇ ਉਹ ਪੰਜਾਬੀ ਨੇ, ਕਹਿ ਲਈਏ ਕਿ ਪੰਜਾਬ ਨਾਲ ਸੰਬੰਧਿਤ ਨੇ ਜਾਂ ਉਹ ਪੰਜਾਬੀ ਨੇ। ਜੀ।
ਬਿਲਕੁਲ ਜੀ, ਪੰਜਾਬੀਆਂ ਦੀ ਖੇਡ ਹੈ। ਕਿੱਥੇ ਮਤਲਬ ਧਿਆਨ ਚੰਦ ਉਹਨਾਂ ਤੋਂ ਲੈ ਕੇ ਕਿੱਥੇ ਤੱਕ, ਮਤਲਬ ਅਜੀਤਪਾਲ ਉਹਨਾਂ ਤੱਕ, ਮਤਲਬ ਇੰਟਰਨੈਸ਼ਨਲੀ ਪੰਜਾਬੀ ਛਾਏ ਰਹੇ ਨੇ ਹਾਕੀ ਦੇ ਵਿੱਚ।
ਹਾਂਜੀ ਬਿਲਕੁਲ।
ਇਹ ਤਾਂ ਬਹੁਤ ਫਿਰ ਹਾਕੀ ਦੀ ਟੀਮ ਹੀ ਨੈਸ਼ਨਲ ਇੰਟੈਗ੍ਰੇਸ਼ਨ ਦੇ ਹਿਸਾਬ ਨਾਲ ਬਣਨ ਲੱਗੀ, ਉਹਦੇ ਨਾਲ ਅਸੀਂ ਹਾਰਨ ਲੱਗ ਗਏ।
ਹੂੰ
ਅਦਰਵਾਈਜ਼ ਪੰਜਾਬੀਆਂ ਦੀ ਵੀ ਟੀਮ ਬਣਾ ਕੇ ਭੇਜੀ ਜਾਵੇ, ਜਲੰਧਰ ਦੇ ਦੋ ਤਿੰਨ ਪਿੰਡ ਹੀ ਨੇ, ਸੰਸਾਰਪੁਰ, ਮਿੱਠੇਪੁਰ ਵਗੈਰਾ, ਉਹ ਤਿੰਨ ਚਾਰ ਪਿੰਡ ਹੀ ਮਤਲਬ ਗੋਲਡ ਮੈਡਲ ਲਿਆ ਸੀਗੇ, ਐਸੀ ਗੱਲ ਨਹੀਂ ਹੈ।
ਹੂੰ ਜੀ ਜੀ ਹੂੰ ਹਾਂ ਜੀ ਬਿਲਕੁਲ, ਉਹ ਤਿੰਨ ਚਾਰ ਪਿੰਡ ਹੀ ਪੂਰੇ ਓਲੰਪਿਕ ਪਿੰਡ ਉੱਤੇ ਹਾਕੀ ਦੀ ਜੇਕਰ ਗੱਲ ਕਰ ਲਈਏ ਤਾਂ ਪ੍ਰਭਾਵ ਵੱਡਾ ਰੱਖਦੇ ਆ।
ਪ੍ਰਗਟ ਸਿੰਘ ਵਰਗੇ।
ਜੀ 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 ਬਿਲਕੁਲ। ਖੈਰ ਜਿਵੇਂ ਹੁਣ ਓਲੰਪਿਕ ਦੀ ਗੱਲ ਹੋ ਰਹੀ ਹੈ, ਭਾਰਤ ਸਰਕਾਰ ਨੇ ਭਾਵੇਂ ਪਿਛਲੇ ਸਮੇਂ ਇੱਕ ਦਰਖਾਸਤ ਜ਼ਰੂਰ ਦਿੱਤੀ ਸੀ ਓਲੰਪਿਕ ਇਸ ਜਿਹੜੀ ਹੈ ਐਸੋਸੀਏਸ਼ਨ ਆਰਗੇਨਾਈਜੇਸ਼ਨ ਜਿਹੜੇ ਇਹ ਪ੍ਰਬੰਧ ਕਰਾਉਂਦੇ ਆ ਕਿ ਸਾਡਾ ਵੀ ਨੰਬਰ ਲਗਾਓ।
ਤੋ ਇਹ ਤਾਂ
ਸ਼ਾਇਦ ਉਹ ਉਹਦੇ ਬਾਰੇ ਅਜੇ ਕਲੀਅਰ ਨਹੀਂ ਕਿ ਕਦੋਂ ਭਾਰਤ ਦਾ ਜਿਹੜਾ ਓਲੰਪਿਕ ਲਈ ਭਾਰਤ ਨੂੰ ਇਹ ਨਿਯੁਕਤਾ ਮਿਲੇਗਾ ਜਾਂ ਨਹੀਂ, ਕਦੋਂ ਇਹ ਡਾਕਟਰ ਸਾਹਿਬ ਕੁਛ ਹੈ ਇਦਾਂ ਦਾ?
ਇਹ ਦੇਖੋ ਪਿੰਡ ਸਾਹਿਬ, ਇਹਦਾ ਮੁਸ਼ਕਿਲ ਲੱਗਦਾ ਕੰਮ, ਕਿਉਂਕਿ ਗੁਜਰਾਤੀ ਸਰਕਾਰ ਹੈ ਸਾਡੀ। ਜੇ ਪ੍ਰੈਕਟੀਕਲੀ ਅਸੀਂ ਦੇਖੀਏ ਨਾ, IAS ਅਫਸਰਾਂ ਤੋਂ, ਪੋਲੀਟਿਕਸ ਤੋਂ ਲੈ ਕੇ ਗੁਜਰਾਤੀਆਂ ਦੀ ਡੋਮੀਨੈਂਸ ਹੈ।
ਹੂੰ
ਗੁਜਰਾਤੀ ਕੋਈ ਬਾਹਲੇ ਮੇਰਾ ਖਿਆਲ ਹੈ ਸਪੋਰਟਸ ਦੇ ਹਮਾਇਤੀ ਜਾਂ ਸਪੋਰਟਸ ਪ੍ਰਸਤ ਨਹੀਂ ਹੈਗੇ। ਮੈਂ ਪਿੱਛੇ ਇੱਕ ਡਾਟਾ ਦੇਖ ਰਿਹਾ ਸੀ, ਲਗਭਗ 600 ਕਰੋੜ ਰੁਪਈਆ ਗੁਜਰਾਤ ਨੂੰ ਮਿਲਿਆ ਤੇ ਥੋੜ੍ਹਾ ਜਿਹਾ ਮੇਰਾ ਖਿਆਲ ਹੈ 40-50 ਕਰੋੜ ਹੈ ਜਿਹੜਾ ਹਰਿਆਣੇ ਨੂੰ ਮਿਲਿਆ।
ਹੂੰ
ਹਰਿਆਣੇ ਦੇ 24 ਪਲੇਅਰ ਨੇ, ਗੁਜਰਾਤ ਦੇ 2 ਨੇ।
ਹੂੰ ਹੂੰ
ਇਨਫਰਾਸਟ੍ਰਕਚਰ ਤੇ ਖਰਚ ਕਰਨ ਲਈ ਤੁਸੀਂ ਅੰਦਾਜ਼ਾ ਲਾ ਲਓ ਮਤਲਬ ਕੀ ਹੋਊਗਾ। ਸੋ ਗੁਜਰਾਤੀਆਂ ਦਾ ਕੋਈ ਉਸ ਤਰ੍ਹਾਂ ਸਪੋਰਟਸ ਦੇ ਵਿੱਚ ਬਹੁਤ ਜ਼ਿਆਦਾ, ਉਹਨਾਂ ਦਾ ਤਾਂ ਸਿਰਫ ਬਿਜ਼ਨਸ ਦੇ ਵੇਚਣ ਖਰੀਦਣ ਦੇ ਵਪਾਰ 'ਚ ਹੀ ਦਿਲਚਸਪੀ ਰਹੀ ਹੈ।
ਹੂੰ
ਉਹਨਾਂ ਦੀ ਸਰਕਾਰ ਹੈ ਉਹ। ਇਹ ਤਾਂ ਠੀਕ ਹੈ ਕਿ ਸਪੋਰਟਸ ਤੋਂ ਕੋਈ ਫੋਟੋ ਫਾਟੋ ਸੈਲਫੀ ਲਈ ਜਾ ਸਕਦੀ ਹੋਵੇ ਨਾਲ, ਇੰਨਾ ਕੁ ਤਾਂ ਹੈਗਾ, ਪਰ ਜਿਸ ਤਰੀਕੇ ਨਾਲ ਸੀਰੀਅਸ ਇੰਟਰਸਟ ਲੈਣਾ ਹੁੰਦਾ, ਕਈ ਕਈ ਹਰ ਇੱਕ ਸਟੇਟ ਦਾ ਆਪਣਾ ਹੁੰਦਾ, ਹਰਿਆਣੇ ਦਾ ਵੀ ਹੈਗਾ ਸਪੋਰਟਸ ਦੇ ਵਿੱਚ, ਪੰਜਾਬ ਦਾ ਵੀ ਹੈਗਾ, ਮਤਲਬ ਉਸ ਲੈਵਲ ਦਾ ਉਹਨਾਂ ਦਾ ਨਹੀਂ ਹੈਗਾ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਪ੍ਰਾਇਓਰਟੀ ਦੇ ਉੱਪਰ ਇਹ ਚੀਜ਼ ਹੋਊ। ਉਹ ਗਿਣਨਗੇ ਖਰਚਾ ਜ਼ਿਆਦਾ ਇਹਦੇ ਵਿੱਚ, ਜਾਂ ਫਿਰ ਇਹ ਵੀ ਆਪਣੇ ਕਿਹੜੇ ਕਿਹੜੇ ਬੰਦੇ ਨੂੰ ਠੇਕਾ ਦੇ ਸਕਾਂਗੇ, ਜਿਹੜੀ 2G ਦਾ ਜਿਸ ਤਰੀਕੇ ਨਾਲ ਹੋਇਆ ਸੀਗਾ ਪਹਿਲਾਂ, ਆਪਣੇ ਕਾਮਨਵੈਲਥ ਗੇਮਸ ਦਾ ਸੌਰੀ ਜਿਹੜਾ ਹੋਇਆ ਸੀ ਕਿ ਕੰਸਟਰਕਸ਼ਨ ਨੂੰ ਦਾ ਠੇਕਾ ਕਿਹਨੂੰ ਦੇਣਾ ਹੈ, ਉਹ ਹੋ ਸਕਦਾ ਇੰਟਰਸਟ ਹੋਵੇ।
ਹੂੰ ਹੂੰ
ਪਰ ਮੇਰਾ ਖਿਆਲ ਹੈ ਹੁਣ ਜਿਸ ਤਰੀਕੇ ਨਾਲ ਪੁਲ ਗਿਰ ਰਹੇ ਨੇ, ਜਿਸ ਤਰ੍ਹਾਂ ਪਾਰਲੀਮੈਂਟ 'ਚ ਪਾਣੀ ਵੜ ਗਿਆ ਹੈ, ਉਹਨਾਂ ਦੀਆਂ ਕੰਸਟਰਕਸ਼ਨ ਕੰਪਨੀਆਂ ਵੀ ਹੁਣ ਓਲੰਪਿਕ ਦੇ ਆਤੁਰ ਨਹੀਂ ਹੋਣਗੀਆਂ।
ਹੂੰ
ਸੋ
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਕਹਿਣ ਦਾ ਭਾਵ ਕਿ ਅਸੀਂ ਉਹ ਕਾਮਨਵੈਲਥ ਤੱਕ ਤਾਂ ਏਸ਼ੀਅਨ ਗੇਮਸ ਤੱਕ ਹੀ ਸੀਮਤ ਹਾਂ, ਤੇ ਸ਼ਾਇਦ ਜਿਹੜਾ ਅਗਲਾ ਜਿਹੜਾ ਵੱਡਾ ਕਦਮ ਹੈ ਓਲੰਪਿਕ ਵਾਲਾ, ਉਹ ਹਾਲੇ ਦੂਰ ਦੀ ਗੱਲ।
ਉਹ ਹਾਂ, ਸਰਕਾਰ ਦੀ ਵੀ ਕੁਛ ਫਾਈਨੈਂਸ਼ੀਅਲੀ ਵੀ ਕਹਿ ਲਓ, ਸਰਕਾਰ ਦੀ ਪ੍ਰਾਇਓਰਟੀ ਵੀ ਕਹਿ ਲਓ, ਸਰਕਾਰ ਦੀ ਪੋਲੀਟੀਕਲ ਸਟੇਬਿਲਿਟੀ ਵੀ ਪਹਿਲਾਂ ਦੇ ਨਾਲੋਂ ਥੋੜ੍ਹੀ ਜਿਹੀ ਹਿਲਜੁਲ ਚਰਮਰਾ ਰਹੀ ਹੈ।
ਹੂੰ
ਸੋ ਇਹ ਤਾਂ ਬੜੀ ਸਟੇਬਲ ਗੌਰਮੈਂਟ ਦੇ ਫੈਸਲੇ ਹੁੰਦੇ ਨੇ। ਬਾਕੀ ਇੰਟਰਨੈਸ਼ਨਲ ਬਾਡੀਜ਼ ਦੇ ਵਿੱਚ ਕਿਸ ਤਰ੍ਹਾਂ ਹੁੰਦਾ, ਦੇਖੋ ਨਾ, ਸਾਡੇ ਹੁਣ ਬਾਕਸਿੰਗ ਦੀ ਜਿਹੜੀ ਬਾਡੀ ਹੈ ਜਾਂ ਸੌਰੀ ਰੈਸਲਿੰਗ ਦੀ ਜਿਹੜੀ ਬਾਡੀ ਹੈ, ਉਹਦੇ 'ਚ ਇੰਟਰਨੈਸ਼ਨਲ ਬਾਡੀ ਦੇ ਨਾਲ ਕੀ ਕੁਝ ਹੋਇਆ, ਜਿਹੜੀਆਂ ਸਾਡੀਆਂ ਸੀ, ਮਤਲਬ ਅਸੀਂ ਵੀ ਕੋਈ ਬਹੁਤ ਉਸ ਤਰ੍ਹਾਂ ਦਾ ਇੰਟਰਨੈਸ਼ਨਲ ਬਾਡੀਜ਼ ਦੇ ਵਿੱਚ ਵੀ ਸਾਡਾ ਕੋਈ ਪਲੇਸ ਬਹੁਤ ਅੱਛਾ ਨਹੀਂ ਉਸ ਤਰੀਕੇ ਨਾਲ ਬਣਿਆ ਹੋਇਆ।
ਜੀ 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 ਜੀ
ਬਾਕੀ ਦੇਖੋ, ਇਹ ਫੈਸਲੇ ਹੋਰ ਪੱਧਰ ਤੇ ਹੁੰਦੇ ਨੇ ਆਮ ਤੌਰ ਤੇ, ਕਿ ਇੰਟਰਨੈਸ਼ਨਲੀ ਬਾਕੀ ਕੌਣ ਖਿੱਚ ਰਿਹਾ ਹੈ, ਕਿਹੜਾ ਕਿਹੜਾ ਮੁਲਕ ਜ਼ੋਰ ਪਾ ਰਿਹਾ ਹੈ, ਕਿਹਦੇ ਕੋਲ ਇਨਫਰਾਸਟ੍ਰਕਚਰ ਵੱਧ ਹੈ, ਕਿਹੜਾ ਫੈਸਿਲਿਟੀਜ਼ ਦੇਣ ਦੀ ਕਰ ਰਿਹਾ ਹੈ, ਉਹਨਾਂ ਚੀਜ਼ਾਂ ਤੇ ਡਿਪੈਂਡ ਕਰਦੀ ਹੈ।
ਜੀ ਬਿਲਕੁਲ ਬਿਲਕੁਲ। ਖੈਰ, ਅਗਲੀ 2000 ਜਿਹੜੀ ਹੈ 28 ਦਾ ਓਲੰਪਿਕ, ਉਹ ਤਾਂ ਤੈਅ ਹੀ ਹੈ। ਗੱਲ ਅਗਲੇ ਇਸ ਤੋਂ ਅਗਲੇ ਸਾਲਾਂ ਦੀ ਹੈ ਕਿ ਕਿਉਂਕਿ ਹਰ 4 ਸਾਲ ਬਾਅਦ ਇਹ ਗੇੜ ਵੱਜਦਾ। ਖੈਰ ਡਾਕਟਰ ਸਾਹਿਬ, ਤੁਸੀਂ ਅੱਜ ਦਾ ਜਿਹੜਾ ਇਹ ਸੱਚੀ ਮੁੱਚੀ ਖੇਡ ਸਿਆਸਤ ਦਾ ਮਾਮਲਾ ਤੁਸੀਂ ਬੜੇ ਵਿਸਤਾਰ ਨਾਲ ਸਾਡੇ ਸਰੋਤਿਆਂ ਸੰਗ ਖੋਲ੍ਹਿਆ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you, Sat Sri Akal.
e-Mission Punjabi.